ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਸ ਦੇ ਨਾਲ ਮੇਰਾ ਵਿਆਹ ਹੋ ਰਿਹਾ ਸੀ, ਉਹ ਇੰਟਰਨੈਟ ਦੇ ਬਹੁਤ ਹੀ ਮਸ਼ਹੂਰ ਆਦਮੀ ਸੀ। ਉਸ ਦਾ ਨਾਮ ਰਵੀ ਸੀ ਤੇ ਬਹੁਤ ਜ਼ਿਆਦਾ ਸੋਹਣਾ ਸੀ। ਮੈਂ ਵੀ ਬਹੁਤ ਖੁਸ਼ ਹੋ ਗਈ। ਮੈਂ ਵੀ ਕਿਸੇ ਤੋਂ ਘੱਟ ਨਹੀਂ ਸੀ, ਬਹੁਤ ਹੀ ਜ਼ਿਆਦਾ ਸੋਹਣੀ ਤੇ ਹਸੀਨ ਸੀ। ਸਾਡੀ ਜੋੜੀ ਬਹੁਤ ਵਧੀਆ ਬਣੀ। ਖੈਰ, ਵਿਆਹ ਦੀਆਂ ਤਿਆਰੀਆਂ ਹੋਣ ਲੱਗੀਆਂ ਤੇ ਮੇਰਾ ਵਿਆਹ ਹੋ ਗਿਆ। ਜਦੋਂ ਮੈਂ ਇਸ ਘਰ ਦੇ ਵਿੱਚ ਗਈ ਤਾਂ ਉਹਨਾਂ ਨੇ ਮੇਰਾ ਇੰਨਾ ਵਧੀਆ ਤਰੀਕੇ ਨਾਲ ਸਵਾਗਤ ਕੀਤਾ ਕਿ ਸਾਰੇ ਸ਼ਹਿਰ ਨੇ ਦੇਖਿਆ। ਸਾਡਾ ਵਿਆਹ ਸ਼ਹਿਰ ਦੇ ਵੱਡੇ ਵੱਡੇ ਵਿਆਹਾਂ ਦੇ ਵਿੱਚੋਂ ਇੱਕ ਸੀ। ਸਭ ਨੂੰ ਪਤਾ ਸੀ ਕਿ ਗੋਇਲ ਇੰਡਸਟਰੀ ਦੇ ਮਾਲਕ ਦਾ ਵਿਆਹ ਹੋ ਰਿਹਾ। ਹਰ ਇੱਕ ਚੀਜ਼ ਪਹਿਲਾਂ ਦੀ ਚੀਜ਼ ਤੋਂ ਜ਼ਿਆਦਾ ਵਧੀਆ ਸੀ। ਮੇਰੇ ਲਈ ਉਹਨਾਂ ਨੇ ਖੁਦ ਹੀ ਸਭ ਕੁਝ ਬਣਾਇਆ ਤੇ ਉਹ ਵੀ ਦੇਖਣ ਦੇ ਕਾਬਲ ਸੀ। ਪਰ ਸ਼ਾਇਦ ਅਸੀਂ ਇੰਨੇ ਜ਼ਿਆਦਾ ਖੁਸ਼ ਹੋ ਗਏ ਕਿ ਸਾਡੀਆਂ ਖੁਸ਼ੀਆਂ ਨੂੰ ਹੀ ਨਜ਼ਰ ਲੱਗ ਗਈ। ਖੁਸ਼ੀਆਂ ਨੂੰ ਨਜ਼ਰ ਲੱਗਦੀ ਆ ਤਾਂ ਇਸ ਤਰ੍ਹਾਂ ਦੇ ਵੱਡੇ ਵੱਡੇ ਵਿਆਹਾਂ ਦੇ ਵਿੱਚ ਬਾਅਦ 'ਚ ਕੁਝ ਨਾ ਕੁਝ ਜ਼ਰੂਰ ਹੁੰਦਾ, ਕੁਝ ਬੁਰਾ ਹੁੰਦਾ। ਪਰ ਇਹ ਨਹੀਂ ਪਤਾ ਸੀ ਕਿ ਮੇਰੇ ਮਾਮਲੇ 'ਚ ਇੰਨੀ ਜਲਦੀ ਹੋ ਜਾਵੇਗਾ ਤੇ ਇੰਨਾ ਬੁਰਾ ਹੋ ਜਾਵੇਗਾ। ਅਜੇ ਮੇਰੇ ਪਤੀ ਮੇਰੇ ਕਮਰੇ ਦੇ ਵਿੱਚ ਆਉਣ ਵਾਲੇ ਨਹੀਂ ਸੀ। ਅਜੇ ਬਹੁਤ ਸਾਰੀਆਂ ਰਸਮਾਂ ਸਨ, ਬਹੁਤ ਸਾਰਾ ਸਮਾਂ ਲੱਗਣ ਵਾਲਾ ਸੀ। ਸ਼ਾਇਦ ਜਦੋਂ ਤੱਕ ਉਹ ਮੇਰੇ ਕਮਰੇ ਦੇ ਵਿੱਚ ਆਉਂਦਾ ਤਾਂ ਉਦੋਂ ਤੱਕ ਸ਼ਾਇਦ ਸੁਬਾਹ ਹੋ ਜਾਂਦੀ। ਪਰ ਇਹ ਲੋਕ ਅਮੀਰ ਲੋਕ ਸਨ, ਇਹ ਤਾਂ 12 ਵਜੇ ਉੱਠਦੇ ਸਨ। ਇਸ ਕਰਕੇ ਇਸ ਗੱਲ ਤੋਂ ਕੋਈ ਫਰਕ ਨਹੀਂ ਪੈਂਦਾ ਸੀ। ਖੈਰ, ਮੇਰੇ ਪਤੀ ਮੇਰੇ ਕਮਰੇ ਦੇ ਵਿੱਚ ਆਉਣ ਵਾਲਾ ਸੀ। ਮੈਨੂੰ ਸਿੰਪਲ ਕੱਪੜੇ ਪਾਉਣ ਦੇ ਲਈ ਕਹਿ ਦਿੱਤੇ ਗਏ। ਉਹਨਾਂ ਨੇ ਕਿਹਾ ਕਿ ਉਸ ਨੂੰ ਤੈਨੂੰ ਦੁਲਹਨ ਦੇ ਰੂਪ 'ਚ ਦੇਖਣ ਦਾ ਕੋਈ ਸ਼ੌਂਕ ਨਹੀਂ, ਇਸ ਕਰਕੇ ਤੂੰ ਆਰਾਮ ਨਾਲ ਬੈਠ ਜਾ। ਜੇਕਰ ਉਸਨੇ ਤੈਨੂੰ ਦੁਲਹਨ ਦੇ ਰੂਪ 'ਚ ਦੇਖਣ ਦਾ ਸ਼ੌਂਕ ਹੋਇਆ ਤਾਂ ਤੂੰ ਦੁਬਾਰਾ ਤੋਂ ਫਿਰ ਕਿਸੇ ਦੁਲਹਨ ਦੀ ਤਰ੍ਹਾਂ ਤਿਆਰ ਹੋ ਜਾਵੀਂ। ਅਤੇ ਗੱਲ ਇਸ ਤਰ੍ਹਾਂ ਦੀ ਹੀ ਸੀ। ਮੇਰੇ ਲਈ ਜੋ ਸਵਾਲ ਲਿਆ ਗਿਆ ਉਹ ਇਸ ਤਰ੍ਹਾਂ ਦਾ ਹੀ ਸੀ। ਜੇਕਰ ਮੈਂ ਰੋਜ਼ ਵੀ ਤਿਆਰ ਹੁੰਦੀ ਤਾਂ ਮੈਂ ਦੁਲਹਨ ਹੀ ਲੱਗਦੀ। ਇੰਨੇ ਸੋਹਣੇ ਸੋਹਣੇ ਸੂਟ ਤੇ ਉਹਨਾਂ ਦੇ ਨਾਲ ਦੇ ਸੈੱਟ ਮੈਂ ਜੋ ਕਦੇ ਦੇਖੇ ਹੀ ਨਹੀਂ ਸੀ। ਮੇਰੀ ਕਿਸਮਤ ਚਮਕ ਗਈ। ਮੇਰੇ ਪਤੀ ਜਦੋਂ ਮੇਰੇ ਕਮਰੇ ਦੇ ਵਿੱਚ ਆਇਆ ਤਾਂ ਉਸਦੀ ਚਾਲ ਕੁਝ ਅਜੀਬ ਜਿਹੀ ਲੱਗ ਰਹੀ ਸੀ। ਮੈਨੂੰ ਲੱਗਿਆ ਉਹ ਅਮੀਰ ਆਦਮੀ ਆ, ਸ਼ਾਇਦ ਨਸ਼ੇ ਦੇ ਵਿੱਚ ਆ। ਪਰ ਉਸਨੇ ਕਿਹਾ ਕਿ ਉਹ ਸ਼ਰਾਬ ਨੂੰ ਹੱਥ ਵੀ ਨਹੀਂ ਲਾਉਂਦਾ, ਕਿਉਂਕਿ ਉਸ ਨੂੰ ਆਪਣੀ ਸਿਹਤ ਦੇ ਨਾਲ ਬਹੁਤ ਪਿਆਰ ਆ। ਪਰ ਉਹ ਵਾਰ-ਵਾਰ ਖੰਘ ਰਿਹਾ ਸੀ, ਕਦੇ ਆਪਣੇ ਮੂੰਹ 'ਤੇ ਹੱਥ ਲਾਉਂਦਾ ਤੇ ਕਦੇ ਪੇਟ 'ਤੇ। ਕਹਿਣ ਲੱਗਿਆ, ਮੈਨੂੰ ਇੰਨੀ ਜ਼ਿਆਦਾ ਮਠਿਆਈ ਖਵਾ ਦਿੱਤੀ ਗਈ ਆ, ਲੱਗਦਾ ਮੇਰਾ ਪੇਟ ਖਰਾਬ ਹੋਣ ਵਾਲਾ। ਮੈਂ ਇਸ ਗੱਲ 'ਤੇ ਹੱਸਣ ਲੱਗੀ। ਅਜੇ ਉਸਨੇ ਮੇਰਾ ਹੱਥ ਫੜਿਆ ਹੀ ਸੀ ਕਿ ਉਸ ਨੂੰ ਅਚਾਨਕ ਤੋਂ ਉਲਟੀ ਆਈ ਤੇ ਬੇਹੋਸ਼ ਹੋ ਗਿਆ। ਮੈਂ ਘਬਰਾ ਗਈ। ਮੈਂ ਉਸੇ ਸਮੇਂ ਲੋਕਾਂ ਨੂੰ ਬੁਲਾਇਆ, ਉਸ ਨੂੰ ਹਸਪਤਾਲ ਲੈ ਗਏ। ਮੈਨੂੰ ਨਾਲ ਨਹੀਂ ਜਾਣ ਦਿੱਤਾ ਗਿਆ। ਪਰ ਪਤਾ ਲੱਗਿਆ ਕਿ ਰਸਤੇ ਦੇ ਵਿੱਚ ਹੀ ਉਸ ਦੀ ਸਿਹਤ ਜ਼ਿਆਦਾ ਖਰਾਬ ਹੋ ਗਈ ਸੀ ਤੇ ਡਾਕਟਰ ਨੇ ਇੱਕ ਅਜਿਹੀ ਗੱਲ ਦੱਸੀ ਕਿ ਸਾਡੇ ਸਾਰਿਆਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮੈਂ ਆਪਣੀਆਂ ਭੈਣਾਂ ਦੇ ਵਿੱਚੋਂ ਸਭ ਤੋਂ ਸੋਹਣੀ ਸੀ। ਮੇਰੀਆਂ ਸਾਰੀਆਂ ਭੈਣਾਂ ਦਾ ਵਿਆਹ ਹੋ ਚੁੱਕਿਆ ਸੀ, ਸਾਰੀਆਂ ਆਪਣੇ ਘਰ ਦੇ ਵਿੱਚ ਚਲੀਆਂ ਗਈਆਂ ਤੇ ਮੇਰੇ ਪਾਪਾ ਵੀ ਇਸ ਦੁਨੀਆ ਦੇ ਵਿੱਚੋਂ ਜਾ ਚੁੱਕੇ ਸੀ। ਸਿਰਫ ਮਾਂ ਹੀ ਸੀ। ਮੇਰੀ ਖੂਬਸੂਰਤੀ ਦੇ ਕਾਰਨ ਮੈਨੂੰ ਬਹੁਤ ਚੰਗਾ ਰਿਸ਼ਤਾ ਮਿਲ ਗਿਆ। ਇਸ ਕਰਕੇ ਮੈਂ ਆਪਣੇ ਪਤੀ ਦਾ ਇੰਤਜ਼ਾਰ ਕਰ ਰਹੀ ਸੀ। ਪਤਾ ਨਹੀਂ ਉਸ ਦੀ ਸਿਹਤ ਕਿਵੇਂ ਖਰਾਬ ਹੋ ਗਈ। ਇਹ ਸਭ ਕੁਝ ਇੰਨਾ ਅਜੀਬ ਸੀ। ਲੋਕ ਕਹਿੰਦੇ ਆ ਕਿ ਵਿਆਹ ਦੇ ਅਗਲੇ ਦਿਨ ਦੁਲਹਨ ਹਸਪਤਾਲ ਜਾਂਦੀ ਆ, ਪਰ ਇੱਥੇ ਤਾਂ ਮੇਰਾ ਪਤੀ ਵਿਆਹ ਦੀ ਰਾਤ ਹਸਪਤਾਲ ਚਲਾ ਗਿਆ।
ਇਹ ਲੋਕ ਪੜ੍ਹੇ ਲਿਖੇ, ਸਮਝਦਾਰ ਸਨ, ਅਮੀਰ ਸਨ, ਇਸ ਕਰਕੇ ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ ਕਰ ਰਹੇ ਸਨ। ਫਿਰ ਵੀ ਪਤਾ ਨਹੀਂ ਕੀ ਦਿਲ ਦੇ ਵਿੱਚ ਸੋਚ ਰਹੇ ਹੋਣਗੇ ਕਿ ਕਿਤੇ ਮੈਂ ਹੀ ਤਾਂ ਨਹੀਂ ਕੁਝ ਕਰ ਦਿੱਤਾ। ਪਰ ਜਦੋਂ ਡਾਕਟਰ ਨੇ ਸਾਨੂੰ ਇਹ ਦੱਸਿਆ ਕਿ ਉਸ ਨੂੰ ਜ਼ਹਿਰ ਦਿੱਤਾ ਗਿਆ ਹੈ, ਤਾਂ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਭਲਾ ਮੈਂ ਆਪਣੇ ਪਤੀ ਨੂੰ ਜ਼ਹਿਰ ਕਿਉਂ ਦਿੰਦੀ? ਮੇਰੇ 'ਤੇ ਕਿਸੇ ਦਾ ਸ਼ੱਕ ਨਹੀਂ ਸੀ ਤੇ ਮੈਂ ਅਜਿਹਾ ਕੀਤਾ ਵੀ ਨਹੀਂ ਸੀ, ਪਰ ਇਹ ਕਿਸ ਨੇ ਕੀਤਾ ਸੀ? ਖੈਰ, ਜਿਸ ਨੇ ਵੀ ਕੀਤਾ ਉਹ ਬਚਣ ਵਾਲਾ ਤਾਂ ਨਹੀਂ ਸੀ। ਉਸ ਨੂੰ ਫੜ ਕੇ ਬਾਅਦ ਵਿੱਚ ਫੜ ਹੀ ਲੈਂਦੇ। ਪਰ ਹੁਣ ਸਾਰੇ ਮੇਰੇ ਪਤੀ ਦੀ ਜ਼ਿੰਦਗੀ ਦੇ ਬਾਰੇ ਦੁਆ ਮੰਗ ਰਹੇ ਸੀ ਤੇ ਮੈਂ ਸਮਝ ਗਈ ਕਿ ਮੈਨੂੰ ਨਜ਼ਰ ਲੱਗ ਗਈ ਆ। ਮੈਂ ਤਾਂ ਬਸ ਪਰਮਾਤਮਾ ਅੱਗੇ ਹੀ ਪ੍ਰਾਰਥਨਾ ਕਰ ਰਹੀ ਸੀ, ਪਰ ਮੇਰਾ ਪਤੀ ਇਸ ਦੁਨੀਆ ਤੋਂ ਚਲਿਆ ਗਿਆ। ਉਸ ਨੂੰ ਇੰਨਾ ਜ਼ਿਆਦਾ ਜ਼ਹਿਰ ਦੇ ਦਿੱਤਾ ਗਿਆ ਕਿ ਉਸ ਦੇ ਸਰੀਰ ਦੇ ਸਾਰੇ ਅੰਗ ਹੀ ਫੇਲ ਹੋ ਗਏ। ਉਸ ਨੂੰ ਆਖਰੀ ਸਮੇਂ ਦੇ ਵਿੱਚ ਕੁਝ ਬੋਲਣ ਤੱਕ ਦੀ ਮੋਹਲਤ ਵੀ ਨਾ ਮਿਲੀ। ਮੇਰੇ ਨਸੀਬਾਂ ਨੂੰ ਅੱਗ ਲੱਗ ਗਈ। ਮੇਰੇ ਹੱਥਾਂ 'ਤੇ ਅਜੇ ਸੁਹਾਗ ਦੀ ਮਹਿੰਦੀ ਲੱਗੀ ਹੋਈ ਸੀ, ਅੱਖਾਂ ਦੇ ਵਿੱਚ ਸੁਪਨੇ ਸਨ, ਦਿਲ ਦੇ ਵਿੱਚ ਅਰਮਾਨ ਸੀ। ਮੈਂ ਤਾਂ ਅਜੇ ਕੁਝ ਘੰਟਿਆਂ ਦੀ ਦੁਲਹਨ ਸੀ ਕਿ ਮੇਰਾ ਦੁਲ੍ਹਾ ਇਸ ਦੁਨੀਆ ਤੋਂ ਚਲਿਆ ਗਿਆ। ਲੋਕ ਮੈਨੂੰ ਡੈਣ ਕਹਿਣ ਲੱਗੇ, ਮੈਨੂੰ ਬੁਰਾ ਭਲਾ ਕਹਿਣ ਲੱਗੇ, ਕਹਿਣ ਲੱਗੇ ਕਿ ਇਹ ਸਭ ਕੁਝ ਮੇਰੇ ਕਾਰਨ ਹੀ ਹੋਇਆ। ਇਹ ਇੱਕ ਅਜਿਹਾ ਹਾਦਸਾ ਸੀ ਜੋ ਜ਼ਿਆਦਾਤਰ ਲੋਕਾਂ ਦੇ ਨਾਲ ਹੀ ਨਹੀਂ ਹੁੰਦਾ ਅਤੇ ਜਦੋਂ ਹੁੰਦਾ ਏ ਤਾਂ ਜੋ ਮਰ ਜਾਂਦਾ ਉਸ ਦੇ ਨਾਲ ਦੂਜਾ ਵੀ ਮਰ ਜਾਂਦਾ, ਕਿਉਂਕਿ ਦੁਨੀਆ ਵਾਲੇ ਉਸ ਨੂੰ ਜਿਉਣ ਨਹੀਂ ਦਿੰਦੇ। ਮੇਰੇ ਪਤੀ ਦੀਆਂ ਆਖਰੀ ਰਸਮਾਂ ਪੂਰੀਆਂ ਕਰ ਦਿੱਤੀਆਂ ਗਈਆਂ ਤੇ ਫਿਰ ਸਾਰੇ ਇਸ ਤਰ੍ਹਾਂ ਗੱਲ 'ਤੇ ਸਿਰ ਜੋੜ ਕੇ ਬੈਠ ਗਏ ਕਿ ਆਖਰਕਾਰ ਇਹ ਸਭ ਕੁਝ ਹੋਇਆ ਕਿਵੇਂ? ਉਹਨਾਂ ਨੇ ਕਿਹਾ ਕਿ ਉਹ ਤਾਂ ਚੰਗਾ ਭਲਾ ਦੁਲਹਨ ਦੇ ਕਮਰੇ 'ਚ ਗਿਆ ਸੀ, ਲੱਗਦਾ ਦੁਲਹਨ ਨੇ ਕੁਝ ਕੀਤਾ। ਇਹਨਾਂ ਸਾਰਿਆਂ ਨੇ ਇਹ ਇਲਜ਼ਾਮ ਮੇਰੇ 'ਤੇ ਲਗਾ ਦਿੱਤਾ। ਮੈਂ ਚੀਕਦੀ ਰਹਿ ਗਈ, ਰੋਂਦੀ ਰਹਿ ਗਈ, ਪਰ ਕੁਝ ਨਾ ਕਰ ਸਕੀ। ਮੇਰੇ ਮਾਂ-ਬਾਪ ਵੀ ਮੇਰੇ ਲਈ ਕੁਝ ਨਾ ਕਰ ਸਕੇ। ਬਾਪ ਮੇਰਾ ਇਸ ਦੁਨੀਆ ਦੇ ਵਿੱਚ ਨਹੀਂ ਸੀ ਤੇ ਮਾਂ ਵਿਚਾਰੀ ਕੀ ਕਰਦੀ? ਜੇਕਰ ਮੇਰੀ ਮਾਂ ਕਿਸੇ ਬਹੁਤ ਵੱਡੇ ਅਹੁਦੇ 'ਤੇ ਹੁੰਦੀ ਤਾਂ ਬਹੁਤ ਅਮੀਰ ਹੁੰਦੀ, ਤਾਂ ਸ਼ਾਇਦ ਉਹ ਮੈਨੂੰ ਫਿਰ ਵੀ ਨਾ ਬਚਾ ਸਕਦੀ, ਕਿਉਂਕਿ ਇਹਨਾਂ ਲੋਕਾਂ ਦੇ ਹੱਥ ਬਹੁਤ ਹੀ ਲੰਬੇ ਸਨ। ਪਰ ਮੇਰੀ ਮਾਂ ਤਾਂ ਇੱਕ ਆਮ ਔਰਤ ਸੀ ਜਿਸ ਨੇ ਸਕੂਲ ਦੇ ਵਿੱਚ ਪੜ੍ਹਾ ਕੇ ਆਪਣੀਆਂ ਸਾਰੀਆਂ ਕੁੜੀਆਂ ਦਾ ਵਿਆਹ ਕੀਤਾ ਸੀ, ਜੋ ਇਸ ਗੱਲ 'ਤੇ ਖੁਸ਼ ਸੀ ਕਿ ਚਲੋ ਇੱਕ ਕੁੜੀ ਇੰਨੇ ਚੰਗੇ ਘਰ 'ਚ ਚਲੀ ਗਈ ਆ ਤਾਂ ਬਾਕੀਆਂ ਦਾ ਵੀ ਖਿਆਲ ਕਰੇਗੀ। ਪਰ ਮੇਰਾ ਘਰ ਤਾਂ ਉੱਜੜ ਗਿਆ। ਮੈਂ ਜੇਲ੍ਹ ਚਲੀ ਗਈ। ਜਦੋਂ ਮੈਂ ਜੇਲ੍ਹ 'ਚ ਦਾਖਲ ਹੋਈ ਤਾਂ ਸਾਰੇ ਲੋਕਾਂ ਨੇ ਮੈਨੂੰ ਅਜੀਬ ਤਰੀਕੇ ਨਾਲ ਦੇਖਿਆ। ਇੱਕ ਔਰਤ ਮੇਰੇ ਕੋਲ ਆਈ, ਉਸਨੇ ਮੈਨੂੰ ਵਾਲਾਂ ਤੋਂ ਫੜ ਕੇ ਜ਼ਮੀਨ 'ਤੇ ਧੱਕਾ ਦਿੱਤਾ। ਉਸਨੇ ਕਿਹਾ ਕਿ ਅਸੀਂ ਸਾਰੇ ਇੱਥੇ ਗੁਨਾਹ ਕਰਕੇ ਹੀ ਪਹੁੰਚੇ ਹਾਂ, ਅਸੀਂ ਕੋਈ ਨਾ ਕੋਈ ਬੁਰਾ ਕੰਮ ਕੀਤਾ, ਪਰ ਆਪਣੇ ਹੀ ਪਤੀ ਨੂੰ ਵਿਆਹ ਦੀ ਰਾਤ ਜ਼ਹਿਰ ਦੇ ਕੇ ਮਾਰਨਾ ਤਾਂ ਬਹੁਤ ਹੀ ਘਟੀਆ ਕੰਮ ਆ। ਤੂੰ ਤਾਂ ਇੰਨੀ ਸੋਹਣੀ ਲੱਗਦੀ ਆ, ਲੱਗਦਾ ਤੇਰਾ ਕਿਸੇ ਹੋਰ ਦੇ ਨਾਲ ਚੱਕਰ ਸੀ, ਇਸ ਕਰਕੇ ਤੂੰ ਆਪਣੇ ਪਤੀ ਨੂੰ ਮਾਰ ਦਿੱਤਾ ਆਪਣੀ ਆਸ਼ਿਕ ਦੇ ਨਾਲ ਮਿਲ ਕੇ, ਤੇ ਆਪਣੇ ਪਤੀ ਨੂੰ ਆਪਣੀ ਕਹਾਣੀ ਦੇ ਵਿੱਚੋਂ ਬਾਹਰ ਹੀ ਕੱਢ ਕੇ ਸੁੱਟ ਦਿੱਤਾ। ਮੈਂ ਕਿਹਾ ਕਿ ਮੈਂ ਇਸ ਤਰ੍ਹਾਂ ਦਾ ਕੁਝ ਨਹੀਂ ਕੀਤਾ। ਲੋਕਾਂ ਨੇ ਨਾ ਸਿਰਫ ਮੈਨੂੰ ਕਾਤਲ ਬਲਕਿ ਬਦਕਿਰਦਾਰ ਵੀ ਜਾਣਿਆ ਤੇ ਕਿਹਾ ਕਿ ਇਸ ਨੇ ਆਪਣੇ ਪਤੀ ਨੂੰ ਇਸ ਕਰਕੇ ਮਾਰਿਆ ਕਿਉਂਕਿ ਇਸ ਦਾ ਚੱਕਰ ਕਿਸੇ ਹੋਰ ਦੇ ਨਾਲ ਹੋਵੇਗਾ।
ਇਹ ਗੱਲਾਂ ਸਿਰਫ ਜੇਲ੍ਹ ਦੇ ਅੰਦਰ ਹੀ ਨਹੀਂ, ਬਲਕਿ ਜੇਲ੍ਹ ਦੇ ਬਾਹਰ ਵੀ ਹੋ ਰਹੀਆਂ ਸੀ। ਮੇਰੀ ਇੱਕ ਕਹਾਣੀ ਬਣ ਗਈ, ਮੇਰੀ ਜ਼ਿੰਦਗੀ ਬਰਬਾਦ ਹੋ ਗਈ। ਲੋਕਾਂ ਦੀ ਜ਼ੁਬਾਨ 'ਤੇ ਸਿਰਫ ਮੇਰੀ ਗੱਲ ਸੀ ਤੇ ਅੱਜ ਤੱਕ ਲੋਕਾਂ ਨੂੰ ਦੂਜਾ ਕੰਮ ਨਾ ਮਿਲਦਾ, ਉਹ ਮੇਰੇ ਬਾਰੇ ਹੀ ਗੱਲਾਂ ਕਰ ਰਹੇ ਸੀ। ਸਭ ਕਹਿ ਰਹੇ ਸੀ ਕਿ ਲੱਗਦਾ ਕੁੜੀ ਦਾ ਕਿਸੇ ਹੋਰ ਨਾਲ ਚੱਕਰ ਆ। ਮੇਰੀ ਮਾਂ ਨੂੰ ਇਹ ਸਭ ਕੁਝ ਸੁਣਨਾ ਪੈ ਰਿਹਾ ਸੀ। ਮੇਰੀਆਂ ਭੈਣਾਂ ਦੇ ਘਰ ਵਿੱਚ ਉਹਨਾਂ ਨੂੰ ਤਾਅਨੇ ਸੁਣਨੇ ਪੈ ਰਹੇ ਸੀ ਕਿ ਤੇਰੀ ਭੈਣ ਤਾਂ ਇਸ ਤਰ੍ਹਾਂ ਦੀ ਨਿਕਲੀ, ਤਾਂ ਉਸਨੇ ਆਪਣੇ ਪਤੀ ਨੂੰ ਹੀ ਜ਼ਹਿਰ ਦਿੱਤਾ। ਉਹਨਾਂ ਦੀ ਜ਼ਿੰਦਗੀ ਵੀ ਮੁਸ਼ਕਲ ਹੋ ਗਈ ਤੇ ਮੈਂ ਦਿਨ ਰਾਤ ਰੋਣ ਦੇ ਇਲਾਵਾ ਹੋਰ ਕੁਝ ਨਹੀਂ ਕਰ ਸਕਦੀ ਸੀ। ਫਿਰ ਮੇਰੀ ਜ਼ਿੰਦਗੀ ਦੇ ਵਿੱਚ ਇੱਕ ਅਜੀਬ ਜਿਹੀ ਰਾਤ ਆਈ। ਉਹ ਜੇਲ੍ਹ ਦੀ ਜੇਲਰ ਸੀ। ਉਹ ਬਹੁਤ ਹੀ ਅਜੀਬ ਜਿਹੀ ਔਰਤ ਸੀ, ਬਹੁਤ ਲੰਬੇ ਕੱਦ ਦੀ ਸੀ ਤੇ ਛੋਟੀ ਜਿਹੀ ਗੱਲ 'ਤੇ ਹੱਥ ਚੁੱਕ ਦਿੰਦੀ ਸੀ। ਛੋਟੀ ਜਿਹੀ ਗਲਤੀ ਹੁੰਦੀ ਤਾਂ ਮਾਫ਼ ਨਹੀਂ ਕਰਦੀ ਸੀ। ਇੱਕ ਦਿਨ ਉਹ ਮੇਰੀ ਕੋਠੜੀ ਦੇ ਵਿੱਚ ਆਈ। ਮੈਂ ਫਿਲਹਾਲ ਇਸ ਕੋਠੜੀ ਦੇ ਵਿੱਚ ਇਕੱਲੀ ਸੀ, ਕਿਉਂਕਿ ਮੇਰੇ ਨਾਲ ਕੋਈ ਵੀ ਔਰਤ ਨਹੀਂ ਰਹਿੰਦੀ ਸੀ। ਉਸਨੇ ਕਿਹਾ ਕਿ ਤੇਰਾ ਨਾਮ ਆ ਰੋਜੀ? ਮੈਂ ਕਿਹਾ, ਹਾਂਜੀ, ਮੇਰਾ ਨਾਮ ਰੋਜੀ ਆ। ਉਹ ਬੋਲੀ ਕਿ ਉਹੀ ਜੋ ਆਪਣੇ ਪਤੀ ਨੂੰ ਮਾਰ ਕੇ ਆਈ ਆ। ਮੈਂ ਕਿਹਾ ਕਿ ਨਹੀਂ, ਮੈਂ ਆਪਣੇ ਪਤੀ ਨੂੰ ਨਹੀਂ ਮਾਰਿਆ, ਉਸ ਨੂੰ ਕਿਸੇ ਦੁਸ਼ਮਣ ਨੇ ਜ਼ਹਿਰ ਦਿੱਤਾ। ਮੈਂ ਤਾਂ ਉਸ ਨੂੰ ਦਿਲੋਂ ਆਪਣਾ ਪਤੀ ਮੰਨਦੀ ਸੀ, ਤਾਂ ਫਿਰ ਮੈਂ ਇਸ ਤਰ੍ਹਾਂ ਕਿਉਂ ਕਰਦੀ ਭਲਾ? ਉਸਨੇ ਕਿਹਾ, ਸਫਾਈਆਂ ਨਹੀਂ ਚਾਹੀਦੀਆਂ ਮੈਨੂੰ, ਮੇਰੇ ਨਾਲ ਮੇਰੇ ਕਮਰੇ ਦੇ ਵਿੱਚ ਆ ਜਾ। ਮੈਂ ਉਸਦੇ ਕਮਰੇ ਦੇ ਵਿੱਚ ਗਈ ਤਾਂ ਉੱਥੇ ਬਹੁਤ ਰੌਸ਼ਨੀ ਸੀ। ਉਸਨੇ ਮੈਨੂੰ ਧਿਆਨ ਦੇ ਨਾਲ ਦੇਖਿਆ ਤੇ ਉਸਨੇ ਕਿਹਾ ਕਿ ਤੂੰ ਤਾਂ ਬਹੁਤ ਹੀ ਜ਼ਿਆਦਾ ਸੋਹਣੀ ਆ। ਖੈਰ, ਹੁਣ ਤੂੰ ਮਾਰਿਆ ਹੋਵੇ ਜਾਂ ਕਿਸੇ ਹੋਰ ਨੇ, ਉਹ ਤਾਂ ਮਰ ਗਿਆ ਨਾ, ਹੁਣ ਤੂੰ ਆਪਣੀ ਜ਼ਿੰਦਗੀ ਦੇ ਨਾਲ ਕੀ ਕਰਨਾ? ਮੈਂ ਹੈਰਾਨ ਹੋਈ ਕਿ ਮੈਂ ਤਾਂ ਜੇਲ੍ਹ ਦੇ ਵਿੱਚ ਆ, ਇਹ ਮੇਰੇ ਤੋਂ ਇਸ ਤਰ੍ਹਾਂ ਕਿਉਂ ਪੁੱਛ ਰਹੀ ਆ, ਮੈਂ ਆਪਣੀ ਜ਼ਿੰਦਗੀ ਦੇ ਨਾਲ ਕੀ ਕਰਨਾ, ਕਿਉਂਕਿ ਮੇਰੀ ਜ਼ਿੰਦਗੀ ਤਾਂ ਹੁਣ ਜੇਲ੍ਹ ਦੇ ਵਿੱਚ ਹੀ ਲੰਘਣ ਵਾਲੀ ਸੀ। ਮੈਨੂੰ ਇੱਥੋਂ ਕੱਢਣ ਵਾਲਾ ਕੋਈ ਨਹੀਂ ਸੀ। ਫਿਰ ਮੇਰੇ ਦਿਮਾਗ ਦੇ ਵਿੱਚ ਇੱਕ ਗੱਲ ਆਈ ਕਿ ਕਦੇ-ਕਦੇ ਜਿਸ ਦਾ ਕੋਈ ਵੀ ਸਹਾਰਾ ਨਹੀਂ ਹੁੰਦਾ ਜਾਂ ਫਿਰ ਕੇਸ ਲੜਨ ਵਾਲਾ ਨਹੀਂ ਹੁੰਦਾ, ਉਸ ਦੇ ਲਈ ਪੁਲਿਸ ਲੜਦੀ ਆ ਤੇ ਉਸ ਨੂੰ ਬਾਹਰ ਕੱਢ ਲੈਂਦੇ ਆ। ਸ਼ਾਇਦ ਮੇਰੀ ਜ਼ਿੰਦਗੀ ਦੇ ਵਿੱਚ ਕੁਝ ਚੰਗਾ ਹੋ ਜਾਂਦਾ। ਮੈਂ ਕਿਹਾ ਕਿ ਮੈਂ ਇੱਥੋਂ ਨਿਕਲਣਾ ਚਾਹੁੰਦੀ ਆ, ਆਪਣੀ ਜ਼ਿੰਦਗੀ ਜਿਉਣਾ ਚਾਹੁੰਦੀ ਆ। ਉਹ ਕੁਝ ਖਾ ਰਹੀ ਸੀ ਤੇ ਮੇਰੀ ਗੱਲ ਵੀ ਸੁਣ ਰਹੀ ਸੀ। ਇਸ ਤਰ੍ਹਾਂ ਖਾ ਰਹੀ ਸੀ ਜਿਵੇਂ ਕੋਈ ਜਾਨਵਰ ਖਾਂਦਾ ਹੋਵੇ। ਉਸਨੇ ਕਿਹਾ, ਤੂੰ ਹੋਰ ਕੀ ਕਰਨਾ ਚਾਹੁੰਦੀ ਆ? ਮੈਂ ਕਿਹਾ, ਮੇਰੀ ਮਾਂ ਇਕੱਲੀ ਆ, ਮੇਰੀਆਂ ਸਾਰੀਆਂ ਭੈਣਾਂ ਵਿਆਹੀਆਂ ਗਈਆਂ, ਮੈਂ ਆਪਣੀ ਮਾਂ ਦੇ ਨਾਲ ਜਾ ਕੇ ਰਵਾਂਗੀ। ਮੈਂ ਆਪਣੀਆਂ ਸਾਰੀਆਂ ਭੈਣਾਂ ਤੋਂ ਜ਼ਿਆਦਾ ਪੜ੍ਹੀ ਲਿਖੀ ਵੀ ਆ, ਕੋਈ ਨੌਕਰੀ ਕਰ ਲਵਾਂਗੀ। ਤੇ ਉਸਨੇ ਕਿਹਾ ਕਿ ਹੋਰ ਕੀ ਕਰੇਂਗੀ? ਮੈਂ ਕਿਹਾ ਕਿ ਮੈਂ ਆਪਣੀ ਮਾਂ ਦਾ ਖਿਆਲ ਰੱਖਾਂਗੀ। ਇਸ ਦੁਨੀਆ ਦੇ ਵਿੱਚ ਜੋ ਮੇਰੇ ਖਿਲਾਫ ਗੱਲਾਂ ਹੋ ਰਹੀਆਂ, ਉਹਨਾਂ ਨੂੰ ਗਲਤ ਸਾਬਤ ਕਰਾਂਗੀ। ਉਸਨੇ ਕਿਹਾ, ਤੂੰ ਧੰਦਾ ਕਰੇਂਗੀ? ਜਦੋਂ ਉਸਨੇ ਇਹ ਗੱਲ ਕੀਤੀ ਤਾਂ ਮੈਂ ਹੈਰਾਨ ਰਹਿ ਗਈ। ਮੈਂ ਕਿਹਾ ਕਿ ਕੀ ਮਤਲਬ, ਇਹ ਤੁਸੀਂ ਕੀ ਕਹਿ ਰਹੇ ਹੋ? ਉਸਨੇ ਕਿਹਾ ਕਿ ਸਿੱਧੀ ਜਿਹੀ ਗੱਲ ਆ, ਮੈਂ ਸਿੱਧੇ ਤਰੀਕੇ ਨਾਲ ਕਹਿ ਰਹੀ ਹਾਂ। ਉਸਨੇ ਮੂੰਹ ਦੇ ਵਿੱਚੋਂ ਹੱਡੀ ਕੱਢੀ ਤੇ ਇੱਕ ਪਾਸੇ ਸੁੱਟੀ ਤੇ ਕਿਹਾ ਕਿ ਇੰਨੀ ਤਾਂ ਸੋਹਣੀ ਆ, ਇਹ ਕੰਮ ਤੇਰੇ ਲਈ ਸਭ ਤੋਂ ਚੰਗਾ। ਮੈਂ ਕਿਹਾ ਕਿ ਨਹੀਂ, ਮੈਂ ਤਾਂ ਸ਼ਰੀਫ ਖਾਨਦਾਨ ਦੇ ਵਿੱਚੋਂ ਆ। ਉਸਨੇ ਕਿਹਾ, ਹਾਂ, ਤਾਂ ਹੀ ਤਾਂ ਆਪਣੇ ਪਤੀ ਨੂੰ ਮਾਰ ਆਈ ਆ। ਮੈਂ ਕਿਹਾ ਕਿ ਮੈਂ ਆਪਣੇ ਪਤੀ ਦੀ ਜਾਨ ਨਹੀਂ ਲਈ। ਮੈਂ ਜ਼ੋਰ ਦੀ ਚੀਕੀ। ਉਸਨੇ ਮੇਰੇ ਮੂੰਹ 'ਤੇ ਥੱਪੜ ਮਾਰ ਦਿੱਤਾ। ਉਸਨੇ ਕਿਹਾ, ਧੰਦਾ ਕਰੇਂਗੀ ਜਾਂ ਨਹੀਂ? ਮੈਂ ਕਿਹਾ ਕਿ ਇਹ ਸਭ ਕੁਝ ਕਰਦੇ ਹੋ ਤੁਸੀਂ ਇੱਥੇ? ਉਸਨੇ ਕਿਹਾ ਕਿ ਹਾਂ, ਅਸੀਂ ਕਰਦੇ ਹਾਂ, ਅਸੀਂ ਤੇਰੇ ਵਰਗੀ ਕੋਈ ਖੂਬਸੂਰਤ ਕੁੜੀ ਇੱਥੇ ਆ ਜਾਂਦੀ ਆ ਤਾਂ ਫਿਰ ਕਰਨਾ ਹੀ ਪੈਂਦਾ ਨਾ। ਤਾਂ ਇੱਥੇ ਸਾਰੀਆਂ ਉੱਜੜੀਆਂ ਹੋਈਆਂ, ਵਿਗੜੀਆਂ ਹੋਈਆਂ ਬੁੱਢੀਆਂ ਉਮਰ ਦੀਆਂ ਔਰਤਾਂ ਆਉਂਦੀਆਂ, ਜਿਨ੍ਹਾਂ ਦੇ ਕੋਲ ਕੁਝ ਨਹੀਂ ਹੁੰਦਾ। ਉਹਨਾਂ ਤੋਂ ਬੰਦਾ ਸਿਰਫ ਕੰਮ ਹੀ ਕਰਵਾ ਸਕਦਾ, ਪਰ ਤੇਰੇ ਵਰਗੇ ਪੀਸ ਇਸ ਜੇਲ੍ਹ ਦੇ ਵਿੱਚ ਕਦੇ-ਕਦੇ ਹੀ ਆਉਂਦੇ ਆ। ਅਸੀਂ ਹੱਥੋਂ ਮੌਕਾ ਜਾਣ ਨਹੀਂ ਦੇਣਾ ਚਾਹੁੰਦੇ। ਸਾਡੀ ਸੈਲਰੀ ਦੇ ਨਾਲ ਤਾਂ ਸਾਡਾ ਕੁਝ ਨਹੀਂ ਬਣਦਾ, ਖਰਚਾ ਹੀ ਮਸਾਂ ਪੂਰਾ ਹੁੰਦਾ, ਇੱਧਰੋਂ ਉੱਧਰੋਂ ਜੁਗਾੜ ਕਰਨਾ ਹੀ ਪੈਂਦਾ। ਇਹੀ ਦੁਨੀਆ। ਮੈਂ ਕਿਹਾ, ਨਹੀਂ, ਮੈਂ ਇਸ ਤਰ੍ਹਾਂ ਦਾ ਕੋਈ ਕੰਮ ਨਹੀਂ ਕਰਾਂਗੀ। ਉਸਨੇ ਕਿਹਾ, ਤਾਂ ਚੱਲ ਠੀਕ ਆ, ਮੈਂ ਤਾਂ ਤੇਰੀ ਰਜ਼ਾਮੰਦੀ ਚਾਹੁੰਦੀ ਆ। ਜੇਕਰ ਤੂੰ ਆਸਾਨੀ ਨਾਲ ਮੰਨ ਜਾਂਦੀ ਆ ਤਾਂ ਮਾਮਲਾ ਥੋੜ੍ਹਾ ਜਿਹਾ ਸਿੱਧਾ ਹੋ ਜਾਂਦਾ, ਪਰ ਤੂੰ ਹੁਣ ਆਰਾਮ ਦੇ ਨਾਲ ਨਹੀਂ ਮੰਨ ਰਹੀ, ਤਾਂ ਠੀਕ ਆ, ਅਸੀਂ ਜ਼ਬਰਦਸਤੀ ਕਰ ਲਵਾਂਗੇ। ਮੈਂ ਕਿਹਾ, ਕੀ ਮਤਲਬ, ਕੀ ਜ਼ਬਰਦਸਤੀ ਕਰ ਲਓਗੇ? ਉਸਨੇ ਕਿਹਾ ਕਿ ਫਿਰ ਅਸੀਂ ਹੋਰ ਕੀ ਕਰੀਏ, ਪਰ ਮੌਕਾ ਨਹੀਂ ਜਾਣ ਦੇ ਸਕਦੇ। ਉਸਨੇ ਦੋ ਔਰਤਾਂ ਨੂੰ ਬੁਲਾਇਆ ਜੋ ਮੈਨੂੰ ਧੱਕੇ ਨਾਲ ਕਿਤੇ ਲਿਜਾਣ ਲੱਗੀਆਂ। ਮੈਨੂੰ ਇਹ ਸਮਝ ਨਹੀਂ ਆ ਰਿਹਾ ਸੀ ਕਿ ਕੀ ਹੋ ਰਿਹਾ। ਉਹ ਮੈਨੂੰ ਇੱਕ ਜੇਲ੍ਹ ਦੇ ਵਿੱਚ ਬੰਦ ਕਰਕੇ ਚਲੀਆਂ ਗਈਆਂ, ਪਰ ਇਹ ਉਹ ਜੇਲ੍ਹ ਨਹੀਂ ਸੀ ਜਿੱਥੇ ਮੈਂ ਪਹਿਲਾਂ ਰਹਿ ਰਹੀ ਸੀ। ਇਹ ਇੱਕ ਛੋਟਾ ਜਿਹਾ ਕਮਰਾ ਸੀ। ਮੈਂ ਸੋਚਿਆ ਕਿ ਚਲੋ ਇੱਜ਼ਤ ਗਵਾਉਣ ਦੇ ਨਾਲੋਂ ਚੰਗਾ ਕਿ ਮੈਂ ਜੇਲ੍ਹ ਦੇ ਵਿੱਚ ਹੀ ਰਵਾਂ। ਪਰ ਥੋੜ੍ਹੇ ਸਮੇਂ ਬਾਅਦ ਇੱਥੇ ਇੱਕ ਆਦਮੀ ਦਾਖਲ ਹੋਇਆ। ਮੈਨੂੰ ਨਹੀਂ ਪਤਾ ਸੀ ਕਿ ਉਹ ਕੌਣ ਆ, ਪਰ ਸ਼ਕਲੋਂ ਪੁਲਿਸ ਵਾਲਾ ਹੀ ਲੱਗ ਰਿਹਾ ਸੀ, ਪਰ ਪੁਲਿਸ ਦੀ ਵਰਦੀ ਦੇ ਵਿੱਚ ਨਹੀਂ ਸੀ। ਇਸ ਜੇਲ੍ਹ ਦੇ ਵਿੱਚ ਮੇਰੇ 'ਤੇ ਉਹ ਜ਼ੁਲਮ ਵੀ ਹੋ ਗਿਆ ਜਿਸ ਦੇ ਬਾਰੇ ਮੈਂ ਕਦੇ ਸੋਚਿਆ ਵੀ ਨਹੀਂ ਸੀ। ਮੇਰੇ ਦਿਮਾਗ ਦੇ ਵਿੱਚ ਅਜੇ ਵੀ ਮੇਰੇ ਪਤੀ ਦੀਆਂ ਯਾਦਾਂ ਸੀ। ਮੈਂ ਉਸ ਦੇ ਨਾਲ ਵਫਾ ਰੱਖਣਾ ਚਾਹੁੰਦੀ ਸੀ, ਜਦ ਕਿ ਮੈਂ ਉਸ ਦੇ ਨਾਲ ਸਿਰਫ ਮੁਸ਼ਕਲ ਦੇ ਨਾਲ ਅੱਧਾ ਘੰਟਾ ਹੀ ਲੰਘਾਇਆ ਸੀ। ਮੈਂ ਤਾਂ ਉਸ ਨੂੰ ਆਪਣਾ ਸਭ ਕੁਝ ਮੰਨ ਲਿਆ ਸੀ। ਉਹ ਕਿੰਨਾ ਸੋਹਣਾ ਸੀ, ਉਸ ਦੀ ਜਵਾਨ ਮੌਤ ਸੀ, ਮੈਂ ਕਿਵੇਂ ਬਰਦਾਸ਼ਤ ਕਰ ਸਕਦੀ ਸੀ ਇਹ ਸਭ ਕੁਝ? ਮੈਂ ਬਹੁਤ ਪਰੇਸ਼ਾਨ ਸੀ। ਫਿਰ ਮੇਰੇ 'ਤੇ ਇਲਜ਼ਾਮ ਲਗਾ ਦਿੱਤਾ ਗਿਆ, ਮੈਨੂੰ ਇੱਥੇ ਸਿੱਟ ਦਿੱਤਾ ਗਿਆ। ਪਰ ਜਦੋਂ ਅਸੀਂ ਸੋਚਦੇ ਹਾਂ ਕਿ ਬੁਰਾ ਕੀ ਹੋਵੇਗਾ ਤਾਂ ਉਸ ਤੋਂ ਵੀ ਬੁਰਾ ਹੋ ਜਾਂਦਾ। ਇਨਸਾਨ ਸੋਚਦਾ ਕਿ ਇਸ ਤੋਂ ਜ਼ਿਆਦਾ ਕੁਝ ਬੁਰਾ ਨਹੀਂ ਹੋ ਸਕਦਾ, ਪਰ ਹਕੀਕਤ ਇਸ ਤੋਂ ਵੀ ਜ਼ਿਆਦਾ ਮੁਸ਼ਕਲ ਦੇ ਵਿੱਚ ਤੁਹਾਨੂੰ ਪਾ ਦਿੰਦੀ ਆ। ਮੇਰੇ ਨਾਲ ਇਹੀ ਹੋ ਰਿਹਾ ਸੀ। ਮੈਨੂੰ ਵਾਪਸ ਮੇਰੀ ਕੋਠੜੀ 'ਚ ਸੁੱਟ ਦਿੱਤਾ ਗਿਆ। ਉੱਥੇ ਕੋਈ ਨਵੀਂ ਔਰਤ ਆਈ। ਹੁਣ ਉਹ ਮੇਰੇ ਨਾਲ ਰਹਿਣ ਵਾਲੀ ਸੀ। ਮੇਰੀ ਹਾਲਤ ਵੀ ਬਹੁਤ ਖਰਾਬ ਸੀ। ਉਸਨੇ ਮੇਰੇ ਤੋਂ ਪੁੱਛ ਲਿਆ ਕਿ ਤੇਰੇ ਨਾਲ ਕੀ ਹੋਇਆ? ਪਹਿਲਾਂ ਤਾਂ ਮੈਂ ਕੁਝ ਨਹੀਂ ਦੱਸਿਆ, ਫਿਰ ਮੈਂ ਉਸ ਨੂੰ ਸਭ ਕੁਝ ਦੱਸ ਦਿੱਤਾ। ਇਹ ਸ਼ਾਇਦ ਚੰਗੀ ਔਰਤ ਸੀ ਜੋ ਬਾਕੀਆਂ ਦੀ ਤਰ੍ਹਾਂ ਮੇਰੇ 'ਤੇ ਤੰਜ ਨਹੀਂ ਕੱਸਦੀ ਸੀ, ਕਿਉਂਕਿ ਉਸਨੇ ਮੇਰੀ ਹਾਲਤ ਦੇਖੀ ਸੀ, ਮੇਰੀ ਹਾਲਤ ਕਿੰਨੀ ਬੁਰੀ ਸੀ। ਉਸਨੇ ਕਿਹਾ ਕਿ ਇਹ ਦੁਨੀਆ ਹੀ ਇਸ ਤਰ੍ਹਾਂ ਦੀ ਆ, ਤੂੰ ਇਹ ਸਮਝ ਕਿ ਤੂੰ ਵੱਡੀ ਜੇਲ੍ਹ 'ਚੋਂ ਨਿਕਲ ਕੇ ਛੋਟੀ ਜੇਲ੍ਹ 'ਚ ਆ ਗਈ ਆ। ਤੇਰੇ ਵਰਗੀ ਸੋਹਣੀ ਕੁੜੀ, ਉਹ ਵੀ ਬੇਵੱਸ, ਜਿਸ ਦੇ ਸਿਰ 'ਤੇ ਨਾ ਬਾਪ ਆ ਨਾ ਭਰਾ, ਤੇਰੇ ਨਾਲ ਇਸ ਤੋਂ ਬੁਰਾ ਵੀ ਹੋਣ ਵਾਲਾ ਸੀ। ਇੱਥੇ ਆ ਗਈ ਆਂ ਤਾਂ ਬਚ ਜਾਵੇਂਗੀ, ਇੱਕ ਦੋ ਜਗ੍ਹਾ ਭਟਕੇਂਗੀ, ਜੇਕਰ ਬਾਹਰ ਰਹਿੰਦੀ ਤਾਂ ਪਤਾ ਨਹੀਂ ਕਿੱਥੇ-ਕਿੱਥੇ ਭਟਕਦੀ ਰਹਿੰਦੀ। ਮੈਨੂੰ ਉਸ ਦੀਆਂ ਗੱਲਾਂ ਬਿਲਕੁਲ ਵੀ ਚੰਗੀਆਂ ਨਹੀਂ ਲੱਗ ਰਹੀਆਂ ਸੀ।
ਉਸ ਦੀਆਂ ਗੱਲਾਂ ਤੋਂ ਮੈਨੂੰ ਕੋਈ ਤਸੱਲੀ ਨਹੀਂ ਮਿਲ ਰਹੀ ਸੀ, ਉਲਟਾ ਉਹ ਮੇਰੇ ਜ਼ਖ਼ਮਾਂ 'ਤੇ ਨਮਕ ਹੀ ਛਿੜਕ ਰਹੀ ਸੀ। ਮੈਂ ਚੁੱਪਚਾਪ ਬੈਠੀ ਰਹੀ। ਹੁਣ ਮੈਂ ਹੋਰ ਕੀ ਕਰ ਸਕਦੀ ਸੀ? ਔਰਤ ਆਖ਼ਰਕਾਰ ਕਰ ਵੀ ਕੀ ਸਕਦੀ ਆ ਸਿਵਾਏ ਰੋਣ ਤੋਂ? ਉਹ ਕੁਝ ਨਹੀਂ ਕਰ ਸਕਦੀ। ਪਰ ਹਾਂ, ਇੱਕ ਗੱਲ ਅਲੱਗ ਆ ਕਿ ਜੇਕਰ ਉਹ ਚਾਹੇ ਤਾਂ ਉਹ ਸਭ ਕੁਝ ਕਰ ਸਕਦੀ ਆ। ਸ਼ਾਇਦ ਮੈਂ ਉਹਨਾਂ ਔਰਤਾਂ ਦੇ ਵਿੱਚੋਂ ਨਹੀਂ ਸੀ। ਮੇਰੀ ਜ਼ਿੰਦਗੀ ਜੇਲ੍ਹ 'ਚ ਲੰਘ ਰਹੀ ਸੀ। ਮੇਰੇ ਨਾਲ ਬੁਰੇ ਤੋਂ ਬੁਰਾ ਹੋ ਗਿਆ। ਮੇਰੀਆਂ ਅੱਖਾਂ 'ਚ ਹੰਝੂ ਰੁਕਦੇ ਨਹੀਂ ਸੀ। ਮੈਂ ਖਾਣਾ ਉਸ ਸਮੇਂ ਖਾਂਦੀ ਜਦੋਂ ਮੈਨੂੰ ਭੁੱਖ ਦੇ ਨਾਲ ਬੇਹੋਸ਼ ਹੋਣ ਵਾਲੀ ਹੁੰਦੀ। ਇਹ ਸੀ ਮੇਰੀ ਜ਼ਿੰਦਗੀ ਕਿ ਮੈਂ ਇਸ ਤਰ੍ਹਾਂ ਹੀ ਜਿਉਣਾ ਸੀ ਜਾਂ ਫਿਰ ਮੈਨੂੰ ਆਪਣੇ ਲਈ ਕੁਝ ਕਰਨਾ ਚਾਹੀਦਾ ਸੀ। ਇਸ ਜੇਲ੍ਹ ਦੇ ਵਿੱਚ ਮੇਰੀ ਇੱਜ਼ਤ ਦੇ ਨਾਲ ਹੁਣ ਵਾਰ-ਵਾਰ ਖੇਡਣ ਲੱਗੇ। ਉਹ ਜੇਲਰ ਔਰਤ ਸਾਰਿਆਂ ਦੇ ਨਾਲ ਇਸ ਤਰ੍ਹਾਂ ਹੀ ਕਰਦੀ ਸੀ। ਮੇਰੇ ਤੋਂ ਇਲਾਵਾ ਫਿਲਹਾਲ ਇੱਥੇ ਕੋਈ ਸੋਹਣੀ ਕੁੜੀ ਨਹੀਂ ਸੀ। ਇਸ ਕਰਕੇ ਉਸ ਦੀ ਸਾਰੀ ਨਿਗਾਹ ਮੇਰੇ 'ਤੇ ਹੀ ਸੀ। ਉਹ ਮੇਰੇ 'ਤੇ ਜ਼ੁਲਮ ਵੀ ਕਰਦੀ, ਮੇਰੇ ਤੋਂ ਇਹ ਸਭ ਕੁਝ ਕਰਵਾਉਂਦੀ, ਮੈਨੂੰ ਤਾਅਨੇ ਵੀ ਦਿੰਦੀ, ਪਰ ਮੇਰੇ ਤੋਂ ਹੋਰ ਕੋਈ ਕੰਮ ਨਹੀਂ ਕਰਵਾਉਂਦੀ ਸੀ। ਕਹਿੰਦੀ ਸੀ ਕਿ ਇਸ ਦੀ ਖੂਬਸੂਰਤੀ ਖਰਾਬ ਨਹੀਂ ਹੋਣੀ ਚਾਹੀਦੀ। ਇੱਕ ਦਿਨ ਮੈਂ ਸਬਜ਼ੀ ਕੱਟਣ ਬੈਠ ਗਈ ਤਾਂ ਉਸ ਨੇ ਮੈਨੂੰ ਉਠਾ ਦਿੱਤਾ ਤੇ ਕਿਹਾ ਕਿ ਤੂੰ ਇਹ ਸਭ ਕੁਝ ਨਾ ਕਰ। ਉਹ ਤਾਂ ਮੈਨੂੰ ਧੁੱਪ ਦੇ ਵਿੱਚ ਵੀ ਬਾਹਰ ਨਾ ਨਿਕਲਣ ਦਿੰਦੀ। ਮੈਂ ਹੈਰਾਨ ਹੁੰਦੀ ਕਿ ਇਹ ਕਿਸ ਕਿਸਮ ਦੀ ਔਰਤ ਆ, ਇਹ ਕਿਸ ਦੀ ਮਾਂ, ਕਿਸ ਦੀ ਪਤਨੀ ਆ, ਉਸਨੇ ਆਪਣੇ ਬੱਚਿਆਂ ਦੀ ਕੀ ਪਰਵਰਿਸ਼ ਕੀਤੀ ਹੋਵੇਗੀ। ਇਸ ਨੂੰ ਸਾਰੀ ਜੇਲ੍ਹ ਦੀਆਂ ਔਰਤਾਂ ਬਦਦੁਆਵਾਂ ਦਿੰਦੀਆਂ, ਕਹਿੰਦੀਆਂ ਕਿ ਮਰ ਜਾਵੇ ਅਤੇ ਫਿਰ ਪਤਾ ਨਹੀਂ ਇੱਕ ਦਿਨ ਕਿਸ ਦੀ ਬਦਦੁਆ ਲੱਗ ਗਈ, ਉਹ ਜੇਲ੍ਹ ਦੀ ਛੱਤ ਤੋਂ ਹੀ ਡਿੱਗ ਗਈ। ਪਰ ਸ਼ਾਇਦ ਉਹ ਖੁਦ ਹੀ ਪੈਰ ਤਿਲਕਣ ਦੇ ਕਾਰਨ ਉੱਥੋਂ ਡਿੱਗ ਗਈ ਸੀ ਤੇ ਉਸ ਤੋਂ ਬਾਅਦ ਸ਼ਾਇਦ ਉਸ ਦੀ ਅੱਖ ਨਰਕ ਦੇ ਵਿੱਚ ਹੀ ਖੁੱਲ੍ਹੀ ਹੋਵੇਗੀ। ਪਰ ਸਾਨੂੰ ਜ਼ਿਆਦਾ ਦਿਨਾਂ ਦਾ ਸਕੂਨ ਨਹੀਂ ਮਿਲਿਆ। ਉਸ ਤੋਂ ਬਾਅਦ ਫਿਰ ਤੋਂ ਇੱਕ ਹੋਰ ਬਹੁਤ ਹੀ ਸਖਤ ਕਿਸਮ ਦੀ ਔਰਤ ਜੇਲਰ ਦੇ ਵਿੱਚ ਤੌਰ 'ਤੇ ਆਈ, ਪਰ ਇਹ ਸਾਡੇ ਤੋਂ ਕੋਈ ਉਲਟਾ ਕੰਮ ਨਹੀਂ ਕਰਵਾਉਂਦੀ ਸੀ। ਮੇਰੇ ਚੰਗੇ ਵਿਵਹਾਰ ਦੇ ਕਾਰਨ ਤੇ ਘੱਟ ਉਮਰ ਦੇ ਕਾਰਨ ਫਿਰ ਤੋਂ ਮੇਰਾ ਕੇਸ ਵਾਪਸ ਓਪਨ ਹੋ ਗਿਆ। ਜੋ ਨਵੇਂ-ਨਵੇਂ ਵਕੀਲ ਬਣੇ ਹੁੰਦੇ ਆ, ਉਹਨਾਂ ਨੂੰ ਅਜਿਹੇ ਕੇਸਾਂ ਦੀ ਫਾਈਲ ਦੇ ਦਿੱਤੀ ਜਾਂਦੀ ਆ ਜਿਨ੍ਹਾਂ ਦਾ ਕੋਈ ਨਹੀਂ ਹੁੰਦਾ, ਉਹ ਕੇਸ ਸਰਕਾਰੀ ਵਕੀਲ ਦੁਆਰਾ ਲੜਾਇਆ ਜਾਂਦਾ। ਮੇਰੀ ਫਾਈਲ ਵੀ ਸ਼ਾਇਦ ਕਿਸੇ ਵਕੀਲ ਦੇ ਹੱਥ ਲੱਗ ਗਈ। ਉਹ ਵੀ ਇੱਕ ਔਰਤ ਸੀ ਜਿਸ ਨੇ ਮੈਨੂੰ ਨਿਰਦੋਸ਼ ਸਮਝਿਆ ਤੇ ਉਹ ਵੀ ਮੈਨੂੰ ਮਿਲਣ ਆਈ। ਮੈਂ ਉਸ ਨੂੰ ਸਭ ਕੁਝ ਦੱਸ ਦਿੱਤਾ। ਉਸ ਨੇ ਕਿਹਾ ਕਿ ਇਹ ਗੱਲ ਤਾਂ ਕੋਈ ਪਾਗਲ ਵੀ ਸਮਝ ਸਕਦਾ ਕਿ ਜੇਕਰ ਕਿਸੇ ਔਰਤ ਦਾ ਵਿਆਹ ਅਮੀਰ ਆਦਮੀ ਦੇ ਨਾਲ ਹੋ ਰਿਹਾ ਤਾਂ ਉਹ ਪਹਿਲੀ ਹੀ ਰਾਤ ਉਸ ਨੂੰ ਜਾਨ ਤੋਂ ਕਿਉਂ ਮਾਰੇਗੀ, ਜਦਕਿ ਉਹ ਉਸ ਦੀ ਪਤਨੀ ਬਣ ਕੇ ਰਹੇਗੀ ਤਾਂ ਉਸ ਨੂੰ ਜ਼ਿਆਦਾ ਫਾਇਦਾ ਹੋਵੇਗਾ। ਪਰ ਜਦੋਂ ਕਿਸਮਤ ਦੇ ਵਿੱਚ ਕੁਝ ਬੁਰਾ ਹੋਣਾ ਲਿਖਿਆ ਹੁੰਦਾ ਤਾਂ ਇਸ ਤਰ੍ਹਾਂ ਦੀਆਂ ਗੱਲਾਂ ਇੱਕ ਪਾਸੇ ਚਲੀਆਂ ਜਾਂਦੀਆਂ, ਉਹਨਾਂ 'ਤੇ ਕੋਈ ਧਿਆਨ ਹੀ ਨਹੀਂ ਦਿੰਦਾ। ਤੂੰ ਫਿਕਰ ਨਾ ਕਰ, ਮੈਂ ਤੇਰੀ ਮਦਦ ਜ਼ਰੂਰ ਕਰਾਂਗੀ। ਉਸ ਨੇ ਵਾਕਈ ਮੇਰੀ ਮਦਦ ਕੀਤੀ ਤੇ 11 ਮਹੀਨੇ ਕੇਸ ਚੱਲਣ ਤੋਂ ਬਾਅਦ ਮੈਨੂੰ ਜੇਲ੍ਹ ਤੋਂ ਆਜ਼ਾਦੀ ਮਿਲ ਗਈ। ਮੈਂ ਪੂਰੇ 4.5 ਸਾਲ ਬਾਅਦ ਬਾਹਰ ਨਿਕਲੀ। ਜਦੋਂ ਮੇਰਾ ਵਿਆਹ ਹੋਇਆ ਸੀ ਤਾਂ ਉਸ ਸਮੇਂ ਮੇਰੀ ਉਮਰ 22 ਕੁ ਸਾਲਾਂ ਦੀ ਸੀ ਤੇ ਹੁਣ ਮੈਂ 27 ਸਾਲਾਂ ਦੀ ਹੋ ਗਈ। ਮੈਂ ਅਜੇ ਬਹੁਤ ਸੋਹਣੀ ਸੀ, ਪਰ ਹੁਣ ਮੈਂ ਕੁਆਰੀ ਤਾਂ ਨਹੀਂ ਰਹੀ, ਖੂਬਸੂਰਤ ਜ਼ਰੂਰ ਸੀ। ਸੋਚਿਆ ਕਿ ਕਿਸੇ ਦੀ ਪਤਨੀ ਬਣ ਕੇ ਬਾਕੀ ਦੀ ਬਚੀ ਜ਼ਿੰਦਗੀ ਚੰਗੀ ਤਰ੍ਹਾਂ ਗੁਜ਼ਾਰਾਂਗੀ। ਮੈਂ ਆਪਣੀ ਮਾਂ ਦੇ ਨਾਲ ਮਿਲਣਾ ਚਾਹੁੰਦੀ ਸੀ, ਮੈਨੂੰ ਮਿਲਣ ਕੋਈ ਨਹੀਂ ਆਇਆ ਸੀ, ਪਰ ਮੇਰੀ ਆਜ਼ਾਦੀ ਦੀ ਖ਼ਬਰ ਮੇਰੇ ਘਰ ਵਾਲਿਆਂ ਨੂੰ ਦੇ ਦਿੱਤੀ ਗਈ।
ਉਸ ਵਕੀਲ ਨੇ ਦੱਸਿਆ ਸੀ। ਖੈਰ, ਮੈਂ ਆਪਣੇ ਘਰ ਚਲੀ ਗਈ ਤੇ ਉੱਥੇ ਹੀ ਮੇਰੀ ਇੱਕ ਭੈਣ ਬੈਠੀ ਸੀ, ਜੋ ਮੇਰੇ ਤੀਜੇ ਨੰਬਰ ਵਾਲੀ ਭੈਣ ਸੀ। ਸ਼ਾਇਦ ਉਹ ਮੇਰੀ ਮਾਂ ਦੇ ਨਾਲ ਮਿਲਣ ਆਈ ਸੀ, ਪਰ ਉਹ ਕਦੇ ਮਿਲਣ ਦੇ ਲਈ ਨਹੀਂ ਆਉਂਦੀ ਸੀ, ਕਿਉਂਕਿ ਉਸ ਦੇ ਪਤੀ ਦਾ ਸੁਭਾਅ ਬਹੁਤ ਹੀ ਸਖਤ ਸੀ। ਉਹ ਉਸ ਨੂੰ ਬਾਹਰ ਆਉਣ ਜਾਣ ਨਹੀਂ ਦਿੰਦਾ ਸੀ। ਖੈਰ, ਮੈਂ ਉਸ ਨੂੰ ਦੇਖਿਆ ਤਾਂ ਮੈਂ ਉਸ ਨੂੰ ਗਲ ਦੇ ਨਾਲ ਲਾਉਣ ਦੀ ਕੋਸ਼ਿਸ਼ ਕੀਤੀ। ਆਖਰਕਾਰ ਮੈਂ ਆਪਣੀ ਭੈਣ ਨੂੰ ਇੰਨੇ ਸਮੇਂ ਦੇ ਬਾਅਦ ਦੇਖਿਆ ਸੀ, ਪਰ ਉਸ ਨੇ ਮੈਨੂੰ ਦੂਰ ਤੋਂ ਹੀ ਧੱਕਾ ਦਿੱਤਾ ਤੇ ਕਿਹਾ ਕਿ ਤੂੰ ਇਹ ਇੱਥੇ ਕਿੱਥੋਂ ਆਈ ਆ? ਕੱਲ੍ਹ ਤੇਰੇ ਕਾਰਨ ਮੁਹੱਲੇ ਦੇ ਵਿੱਚ ਸਾਡੀ ਇੰਨੀ ਬੇਇੱਜ਼ਤੀ ਹੋਈ ਆ, ਤੂੰ ਮੂੰਹ ਚੁੱਕ ਕੇ ਇੱਥੇ ਫੇਰ ਆ ਗਈ। ਮੈਂ ਕਿਹਾ ਕਿ ਮੈਂ ਆਪਣੀ ਮਾਂ ਨੂੰ ਮਿਲਣ ਆਈ ਆਂ, ਤਾਂ ਉਸਨੇ ਕਿਹਾ, ਕਿਹੜੀ ਮਾਂ? ਤੇਰੀ ਮਾਂ ਵੀ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੀ। ਉਹ ਤਾਂ ਲੋਕਾਂ ਦੀਆਂ ਗੱਲਾਂ ਸੁਣ ਸੁਣ ਕੇ ਹੀ ਮਰ ਗਈ ਤੇ ਤੇਰੇ ਕਾਰਨ ਮੇਰਾ ਤਲਾਕ ਹੋ ਗਿਆ। ਸਾਰਿਆਂ ਨੇ ਕਿਹਾ ਕਿ ਤੇਰੀ ਭੈਣ ਨੇ ਆਪਣੇ ਪਤੀ ਨੂੰ ਜਾਨ ਤੋਂ ਮਾਰ ਦਿੱਤਾ ਤਾਂ ਤੂੰ ਵੀ ਆਪਣੇ ਪਤੀ ਨੂੰ ਜਾਨ ਤੋਂ ਮਾਰ ਦੇਵੇਂਗੀ। ਮੇਰੇ ਘਰ ਮੰਮੀ ਨੇ ਮੇਰਾ ਨਾਮ ਕਰਵਾ ਦਿੱਤਾ ਤੇ ਇੱਥੇ ਆਪਣੇ ਬੱਚਿਆਂ ਦੇ ਨਾਲ ਰਹਿੰਦੀ ਆਂ ਤੇ ਇਹ ਤੇਰੇ ਲਈ ਇੱਥੇ ਕੋਈ ਜਗ੍ਹਾ ਨਹੀਂ, ਤੂੰ ਇੱਥੋਂ ਜਾ ਸਕਦੀ ਆਂ। ਉਸਨੇ ਤਾਂ ਮੈਨੂੰ ਘਰ 'ਚ ਪੈਰ ਵੀ ਨਾ ਰੱਖਣ ਦਿੱਤਾ, ਬਾਹਰੋਂ ਹੀ ਸਭ ਕੁਝ ਖਤਮ ਕਰ ਦਿੱਤਾ। ਜਿਉਂਦੇ ਜੀ ਮੈਨੂੰ ਮਾਰ ਦਿੱਤਾ। ਮੈਂ ਹੈਰਾਨ ਰਹਿ ਗਈ। ਬਾਅਦ ਦੇ ਵਿੱਚ ਪਤਾ ਲੱਗਿਆ ਕਿ ਇਸ ਘਰ ਦੇ ਬਦਲੇ ਵਿੱਚ ਉਸਨੇ ਕਿਸੇ ਹੋਰ ਆਦਮੀ ਨਾਲ ਵਿਆਹ ਕੀਤਾ। ਮਤਲਬ ਕਿ ਉਸਨੇ ਉਸ ਆਦਮੀ ਨੂੰ ਇਹ ਕਿਹਾ ਕਿ ਇਹ ਘਰ ਉਹ ਉਸਦੇ ਨਾਮ ਕਰ ਦੇਵੇਗੀ, ਬਸ ਉਹ ਉਸਦੇ ਨਾਲ ਵਿਆਹ ਕਰ ਲਵੇ, ਉਸਦਾ ਤੇ ਉਸਦੇ ਬੱਚਿਆਂ ਦਾ ਖਰਚਾ ਚੁੱਕ ਲਵੇ, ਕਿਉਂਕਿ ਉਸਦੇ ਕੋਲ ਕਮਾਉਣ ਵਾਲਾ ਕੋਈ ਨਹੀਂ ਸੀ ਤੇ ਅੱਜ ਕੱਲ੍ਹ ਦੇ ਵਿੱਚ ਹੀ ਉਸਦਾ ਵਿਆਹ ਸੀ। ਇਹ ਸਭ ਕੁਝ ਮੈਨੂੰ ਸਾਹਮਣੇ ਵਾਲੀ ਆਂਟੀ ਨੇ ਦੱਸਿਆ, ਜਿਨ੍ਹਾਂ ਨੇ ਮੈਨੂੰ ਦੇਖਣ ਤੇ ਦੇਖਿਆ। ਮੈਂ ਸੋਚਣ ਲੱਗੀ ਕਿ ਮੇਰਾ ਕੀ ਕਸੂਰ ਸੀ, ਮੈਂ ਕੀ ਕੀਤਾ? ਮੈਂ ਤਾਂ ਸਿਰਫ ਇਸ ਗੱਲ ਤੋਂ ਖੁਸ਼ ਸੀ ਕਿ ਮੇਰਾ ਵਿਆਹ ਇੱਕ ਚੰਗੇ ਘਰ 'ਚ ਹੋ ਰਿਹਾ ਕਿ ਮੈਨੂੰ ਇੰਨੀ ਜ਼ਿਆਦਾ ਬੁਰੀ ਨਜ਼ਰ ਲੱਗੀ ਤੇ ਮੇਰੀ ਅਜੇ ਵੀ ਬਚਤ ਨਹੀਂ ਹੋਣ ਵਾਲੀ ਸੀ, ਮੈਨੂੰ ਅਜੇ ਵੀ ਕਿਤੇ ਸਕੂਨ ਨਹੀਂ ਮਿਲਣ ਵਾਲਾ ਸੀ। ਕੋਈ ਕਿਸੇ ਦੇ ਨਾਲ ਇੰਨਾ ਬੁਰਾ ਕਿਵੇਂ ਕਰ ਸਕਦਾ? ਮੇਰਾ ਪਤੀ ਵਿਆਹ ਦੀ ਰਾਤ ਹੀ ਮਰ ਗਿਆ ਤੇ ਮੈਨੂੰ ਘਰ ਤੋਂ ਬਾਹਰ ਕੱਢ ਦਿੱਤਾ ਗਿਆ। ਅਜੇ ਤਾਂ ਮੈਂ ਆਪਣੇ ਸੁਪਨਿਆਂ ਨੂੰ ਪੂਰੀ ਤਰ੍ਹਾਂ ਜਿਉਂ ਕੇ ਵੀ ਨਹੀਂ ਦੇਖਿਆ ਸੀ ਤੇ ਮੈਨੂੰ ਇੱਕ ਝਟਕੇ ਦੇ ਨਾਲ ਹੀ ਜਗਾ ਦਿੱਤਾ ਗਿਆ। ਮੈਂ ਇੱਧਰ ਉੱਧਰ ਫਿਰਦੀ ਰਹੀ। ਇਸ ਤਰ੍ਹਾਂ ਹੀ ਰਾਤ ਹੋ ਗਈ ਤੇ ਮੈਂ ਸੜਕ 'ਤੇ ਬੈਠ ਕੇ ਰੋਣ ਲੱਗੀ। ਮੈਂ ਕਿੱਥੇ ਜਾਂਦੀ, ਮੈਂ ਕਿੱਧਰ ਜਾਂਦੀ? ਸ਼ਾਇਦ ਉਸ ਔਰਤ ਨੇ ਠੀਕ ਕਿਹਾ ਸੀ ਕਿ ਇਹ ਦੁਨੀਆ ਇੱਕ ਵੱਡੀ ਜੇਲ੍ਹ ਆ ਤੇ ਤੂੰ ਇੱਕ ਛੋਟੀ ਜਿਹੀ ਜੇਲ੍ਹ 'ਚ ਆ ਗਈ ਆ। ਉੱਥੇ ਤੇਰੇ ਨਾਲ ਬਹੁਤ ਬੁਰਾ ਹੁੰਦਾ, ਕਿਉਂਕਿ ਹੁਣ ਰਾਤ ਸੀ ਤੇ ਮੈਂ ਇੱਕ ਸੁੰਨਸਾਨ ਸੜਕ 'ਤੇ ਬੈਠੀ ਸੀ, ਉਹ ਵੀ ਇਕੱਲੀ ਤੇ ਬੇਸਹਾਰਾ। ਮੇਰਾ ਘਰ ਜਿੱਥੇ ਮੇਰੀ ਭੈਣ ਸੀ, ਉਹ ਇੱਥੋਂ ਦੋ ਕੁ ਗਲੀਆਂ ਦੇ ਫਾਸਲੇ 'ਤੇ ਸੀ, ਪਰ ਮੈਂ ਆਸਰਾ ਲੈਣ ਦੇ ਲਈ ਉੱਥੇ ਨਹੀਂ ਜਾ ਸਕਦੀ ਸੀ। ਮੈਨੂੰ ਬਹੁਤ ਭੁੱਖ ਲੱਗੀ ਸੀ। ਮੈਂ ਅਸਮਾਨ ਦੇ ਵੱਲ ਵੇਖ ਰਹੀ ਸੀ ਤੇ ਸੋਚ ਰਹੀ ਸੀ ਕਿ ਮੇਰੀ ਕਿਸਮਤ ਇੰਨੀ ਬੁਰੀ ਕਿਉਂ ਆ। ਜਦੋਂ ਮੈਂ ਜੇਲ੍ਹ ਦੇ ਵਿੱਚ ਸੀ ਤਾਂ ਮੈਨੂੰ ਬਹੁਤ ਸਾਰੇ ਲੋਕ ਮਿਲੇ। ਮੈਂ ਉਹਨਾਂ ਸਾਰਿਆਂ ਅੱਗੇ ਵਾਰੀ-ਵਾਰੀ ਮਦਦ ਦੀ ਅਪੀਲ ਕੀਤੀ। ਇੱਕ ਆਦਮੀ ਨੂੰ ਕਿਹਾ ਸੀ ਜੋ ਜੇਲ੍ਹ ਦੇ ਵਿੱਚ ਮੇਰੇ ਨਾਲ ਜ਼ਬਰਦਸਤੀ ਕਰਦਾ ਹੁੰਦਾ ਸੀ। ਮੈਂ ਉਸ ਨੂੰ ਕਿਹਾ ਸੀ ਕਿ ਮੈਂ ਤੇਰੇ ਨਾਲ ਵਿਆਹ ਕਰ ਲਵਾਂਗੀ, ਤੇਰੀ ਪਤਨੀ ਬਣ ਕੇ ਤੇਰੇ ਨਾਲ ਰਵਾਂਗੀ, ਬਸ ਮੈਨੂੰ ਕਿਸੇ ਤਰ੍ਹਾਂ ਵੀ ਇੱਥੋਂ ਕੱਢ ਲਾ। ਇਹ ਉਹਨਾਂ ਦਿਨਾਂ ਦੀ ਗੱਲ ਆ ਜਦੋਂ ਮੈਂ ਜੇਲ੍ਹ ਤੋਂ ਬਾਹਰ ਨਿਕਲਣਾ ਚਾਹੁੰਦੀ ਸੀ, ਪਰ 4.5 ਸਾਲਾਂ ਦੇ ਵਿੱਚ ਇਸ ਤਰ੍ਹਾਂ ਦਾ ਸਮਾਂ ਵੀ ਆਇਆ ਜਦੋਂ ਮੈਨੂੰ ਉੱਥੇ ਰਹਿਣ ਦੀ ਆਦਤ ਹੀ ਹੋ ਗਈ ਤੇ ਉਹ ਆਦਮੀ ਨੇ ਮੈਨੂੰ ਕਿਹਾ ਵੀ ਸੀ ਕਿ ਮੈਨੂੰ ਘੰਟੀ ਵਜਾਉਣ ਦਾ ਸ਼ੌਂਕ ਆ, ਪਰ ਗਲੇ ਦੇ ਵਿੱਚ ਪਾਉਣ ਦਾ ਨਹੀਂ।
ਵੈਸੇ ਵੀ ਮੇਰੀ ਪਹਿਲਾਂ ਤੋਂ ਹੀ ਇੱਕ ਪਤਨੀ ਆ। ਪਤਾ ਨਹੀਂ ਉਹ ਕਿਹੜੇ ਪਤੀ ਹੁੰਦੇ ਆ ਜੋ ਆਪਣੀਆਂ ਪਤਨੀਆਂ ਦੇ ਨਾਲ ਧੋਖਾ ਕਰਦੇ ਆ, ਤੇ ਉਹ ਮਾਸੂਮ ਔਰਤਾਂ ਕੌਣ ਹੁੰਦੀਆਂ ਜਿਨ੍ਹਾਂ ਨੇ ਇਸ ਬਾਰੇ ਦੇ ਵਿੱਚ ਪਤਾ ਹੀ ਨਹੀਂ ਲੱਗਦਾ ਤੇ ਉਹ ਫਿਰ ਵੀ ਉਹਨਾਂ ਦੇ ਨਾਲ ਜ਼ਿੰਦਗੀ ਗੁਜ਼ਾਰਦੀਆਂ। ਮੈਨੂੰ ਤਾਂ ਲੱਗਦਾ ਕਿ ਔਰਤਾਂ ਨੂੰ ਅਜਿਹੀਆਂ ਗੱਲਾਂ ਦਾ ਪਤਾ ਹੁੰਦਾ, ਪਰ ਉਹ ਮਜਬੂਰੀ ਦੇ ਵਿੱਚ ਕੁਝ ਨਹੀਂ ਬੋਲਦੀਆਂ। ਇਹ ਮਜਬੂਰੀ ਹੀ ਤਾਂ ਹੈ ਜੋ ਇਨਸਾਨ ਨੂੰ ਜਗ੍ਹਾ ਜਗ੍ਹਾ 'ਤੇ ਜਲੀਲ ਕਰਾਉਂਦੀ ਆ। ਥੋੜ੍ਹੇ ਸਮੇਂ ਦੇ ਬਾਅਦ ਹੀ ਮੈਂ ਸਾਹਮਣੇ ਦੇਖਿਆ ਤਾਂ ਸਾਹਮਣੇ ਇੱਕ ਆਦਮੀ ਖੜ੍ਹਾ ਸੀ, ਪਰ ਉਹ ਮੇਰੇ ਵੱਲ ਵੇਖ ਨਹੀਂ ਰਿਹਾ ਸੀ। ਸ਼ਾਇਦ ਉਹ ਕੋਈ ਫਕੀਰ ਸੀ, ਭੀਖ ਮੰਗਦਾ ਇੱਥੇ ਘੁੰਮ ਰਿਹਾ ਸੀ। ਮੈਂ ਸੋਚਣ ਲੱਗੀ ਕਿ ਮੇਰੀ ਹਾਲਤ ਵੀ ਇਸ ਤਰ੍ਹਾਂ ਦੀ ਹੋਵੇਗੀ, ਕਿਉਂਕਿ ਹੁਣ ਜੇਕਰ ਮੈਂ ਜਿਉਂਦਾ ਰਹਿਣਾ ਤਾਂ ਜਿਉਂਦੇ ਰਹਿਣ ਦੇ ਲਈ ਮੈਨੂੰ ਕੁਝ ਨਾ ਕੁਝ ਤਾਂ ਕਰਨਾ ਹੀ ਪੈਣਾ। ਮੈਂ ਸੜਕਾਂ 'ਤੇ ਭੀਖ ਮੰਗਦੀ ਫਿਰਾਂਗੀ। ਇਹ ਉਹੀ ਮੁਹੱਲਾ, ਉਹੀ ਸ਼ਹਿਰ ਆ ਜਿੱਥੇ ਮੇਰੀ ਜਵਾਨੀ ਤੇ ਬਚਪਨ ਗੁਜ਼ਰਿਆ। ਇੱਥੇ ਮੇਰੀਆਂ ਸਹੇਲੀਆਂ ਹਨ, ਮੇਰੇ ਰਿਸ਼ਤੇਦਾਰ ਸਨ, ਮੇਰੇ ਟੀਚਰ ਸਨ, ਦੁਕਾਨਦਾਰਾਂ ਦੀ ਮੈਨੂੰ ਜਾਣਦੇ ਸਨ। ਉਹ ਸਾਰੇ ਮੈਨੂੰ ਭੀਖ ਮੰਗਦੇ ਹੋਏ ਦੇਖਦੇ ਤਾਂ ਕੀ ਸੋਚਦੇ ਮੇਰੇ ਬਾਰੇ ਵਿੱਚ, ਤਾਂ ਮੈਂ ਕੀ ਕਰਦੀ? ਮੈਂ ਸੋਚ ਲਿਆ ਕਿ ਮੈਂ ਖੁਦਕੁਸ਼ੀ ਕਰ ਲਵਾਂਗੀ। ਸ਼ਾਇਦ ਮੈਨੂੰ ਬਹੁਤ ਪਹਿਲਾਂ ਹੀ ਖੁਦਕੁਸ਼ੀ ਕਰ ਲੈਣੀ ਚਾਹੀਦੀ ਸੀ। ਇਸ ਤਰ੍ਹਾਂ ਦੀ ਜ਼ਿੰਦਗੀ ਤੋਂ ਚੰਗਾ ਹੀ ਆ ਕਿ ਇਸ ਤਰ੍ਹਾਂ ਜਿਉਣ ਦਾ ਕੀ ਫਾਇਦਾ। ਮੈਨੂੰ ਤਾਂ ਉਸੇ ਸਮੇਂ ਹੀ ਮਰ ਜਾਣਾ ਚਾਹੀਦਾ ਸੀ ਜਦੋਂ ਮੇਰਾ ਪਤੀ ਮਰ ਗਿਆ ਸੀ। ਉਸ ਦੇ ਨਾਲ ਮੇਰੀ ਵੀ ਲਾਸ਼ ਨਿਕਲਦੀ ਤਾਂ ਮੇਰੇ 'ਤੇ ਇੰਨੇ ਜ਼ੁਲਮ ਤਾਂ ਨਾ ਹੁੰਦੇ। ਇਹ ਗੱਲ ਮੈਂ ਪਹਿਲਾਂ ਕਿਉਂ ਨਾ ਸੋਚੀ? ਪਰ ਹੁਣ ਜੇਕਰ ਮੇਰੇ ਦਿਲ ਦੇ ਵਿੱਚ ਇਹ ਗੱਲ ਆਈ ਆ ਤਾਂ ਮੈਨੂੰ ਇਸ 'ਤੇ ਅਮਲ ਜ਼ਰੂਰ ਕਰਨਾ ਚਾਹੀਦਾ। ਮੈਂ ਸੋਚ ਲਿਆ ਕਿ ਮੈਂ ਮਰ ਜਾਵਾਂਗੀ, ਇਸ ਤੋਂ ਇਲਾਵਾ ਮੇਰੇ ਕੋਲ ਕੋਈ ਰਸਤਾ ਨਹੀਂ। ਬਸ ਸਵੇਰ ਹੋ ਜਾਂਦੀ ਤੇ ਮੈਨੂੰ ਮੌਤ ਦਾ ਕੋਈ ਬਹਾਨਾ ਮਿਲ ਜਾਂਦਾ। ਪਰ ਮੈਂ ਅਜੇ ਉੱਥੇ ਬੈਠੀ ਰੋ ਰਹੀ ਸੀ ਕਿ ਬਹੁਤ ਹੀ ਅਜੀਬ ਹੋਇਆ ਕੁਝ ਇੰਨਾ ਜ਼ਿਆਦਾ ਅਜੀਬ ਕਿ ਜਿਸ ਦੇ ਹੋਣ ਦੀ ਉਮੀਦ ਹੀ ਨਹੀਂ ਸੀ। ਜਦੋਂ ਮੈਂ ਮੁੜ ਕੇ ਦੇਖਿਆ ਤਾਂ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਥੋੜ੍ਹੇ ਸਮੇਂ ਬਾਅਦ ਦੇਖਿਆ ਕਿ ਮੇਰੇ ਪਿੱਛੇ ਕੋਈ ਖੜ੍ਹਾ। ਮੈਂ ਹੈਰਾਨ ਰਹਿ ਗਈ। ਇਹ ਤਾਂ ਉਹੀ ਫਕੀਰ ਸੀ ਜੋ ਥੋੜ੍ਹਾ ਸਮਾਂ ਪਹਿਲਾਂ ਸਾਹਮਣੇ ਖੜ੍ਹਾ ਸੀ। ਮੈਂ ਡਰ ਕੇ ਪਿੱਛੇ ਹਟ ਗਈ। ਉਸ ਦਾ ਚਿਹਰਾ ਦਿਖਾਈ ਨਹੀਂ ਦੇ ਰਿਹਾ ਸੀ। ਮੈਂ ਕਿਹਾ, ਕੌਣ ਹੋ ਤੁਸੀਂ, ਕੀ ਚਾਹੁੰਦੇ ਹੋ? ਉਸਨੇ ਕਿਹਾ ਕਿ ਤੇਰੇ ਬਾਰੇ ਵਿੱਚ ਮੈਂ ਸਭ ਕੁਝ ਜਾਣਦਾ। ਮੈਂ ਇਸ ਮੁਹੱਲੇ ਦਾ ਹੀ ਹਾਂ, ਮੈਨੂੰ ਇੱਥੇ ਭੀਖ ਮੰਗਦੇ ਕਾਫੀ ਸਮਾਂ ਹੋ ਗਿਆ। ਉਸ ਦੀ ਆਵਾਜ਼ ਜਵਾਨ ਲੱਗ ਰਹੀ ਸੀ, ਪਰ ਹੁਲੀਆ ਬੁੱਢਾ ਜਿਹਾ। ਮੈਂ ਕਿਹਾ ਕਿ ਕੀ ਚਾਹੀਦਾ ਤੁਹਾਨੂੰ? ਮੈਂ ਥੋੜ੍ਹਾ ਸਖਤ ਤਰੀਕੇ ਦੇ ਨਾਲ ਪੇਸ਼ ਆ ਰਹੀ ਸੀ। ਕਹਿਣ ਲੱਗਿਆ, ਮੈਂ ਤੇਰੇ ਨਾਲ ਵਿਆਹ ਕਰਨਾ ਚਾਹੁੰਦਾ। ਜਦੋਂ ਉਸਨੇ ਇਸ ਤਰ੍ਹਾਂ ਦੀ ਗੱਲ ਕੀਤੀ ਤਾਂ ਮੈਂ ਹੈਰਾਨ ਹੋ ਗਈ। ਮੈਂ ਕਿਹਾ ਕਿ ਅੱਛਾ, ਤੂੰ ਮੇਰੇ ਬਾਰੇ ਸਭ ਕੁਝ ਜਾਣਦਾ, ਇਸ ਕਰਕੇ ਤੂੰ ਮੇਰੀ ਮਜਬੂਰੀ ਦਾ ਫਾਇਦਾ ਚੁੱਕਣਾ ਚਾਹੁੰਦਾ। ਤੈਨੂੰ ਪਤਾ ਕਿ ਮੈਂ ਬਦਨਾਮ ਆ, ਮੈਨੂੰ ਲੋਕ ਮਨਹੂਸ ਕਹਿੰਦੇ ਆ, ਇੱਥੋਂ ਤੱਕ ਕਿ ਕਾਤਲ ਵੀ ਸਮਝਦੇ ਆ। ਮੈਂ ਜੇਲ੍ਹ ਕੱਟ ਕੇ ਆਈ ਆ, ਇਸ ਕਰਕੇ ਹੀ ਮੇਰੇ ਨਾਲ ਵਿਆਹ ਕਰਨਾ ਚਾਹੁੰਦਾ। ਉਸਨੇ ਕਿਹਾ, ਤੁਸੀਂ ਜੋ ਸਮਝ ਲਓ, ਪਰ ਕੀ ਤੁਸੀਂ ਇਹ ਨਹੀਂ ਜਾਣਦੇ ਕਿ ਜੇਕਰ ਹੁਣ ਕਿਸੇ ਨੇ ਤੇਰੇ ਨਾਲ ਵਿਆਹ ਨਹੀਂ ਕੀਤਾ ਤਾਂ ਤੇਰੀ ਜ਼ਿੰਦਗੀ ਦੇ ਨਾਲ ਕੀ ਹੋਵੇਗਾ? ਮੈਂ ਚੁੱਪ ਹੋ ਗਈ, ਕਿਉਂਕਿ ਗੱਲ ਤਾਂ ਇਸ ਤਰ੍ਹਾਂ ਦੀ ਸੀ। ਉਸਨੇ ਕਿਹਾ ਕਿ ਮੇਰੇ ਨਾਲ ਵਿਆਹ ਕਰ ਲਾ, ਫਾਇਦੇ ਦੇ ਵਿੱਚ ਰਵੇਂਗੀ। ਮੈਂ ਕਿਹਾ ਕਿ ਮੈਨੂੰ ਫਾਇਦਾ ਨੁਕਸਾਨ ਦਾ ਨਹੀਂ, ਮੇਰੇ ਨਾਲ ਇੰਨਾ ਕੁਝ ਹੋ ਗਿਆ, ਹੁਣ ਮੈਨੂੰ ਫਾਇਦੇ ਜਾਂ ਨੁਕਸਾਨ ਦੇ ਨਾਲ ਕੁਝ ਨਹੀਂ ਆ।
ਉਸਨੇ ਕਿਹਾ, ਫਿਰ ਮੇਰੇ ਨਾਲ ਵਿਆਹ ਕਰ ਲਾ, ਸਭ ਕੁਝ ਠੀਕ ਹੋ ਜਾਵੇਗਾ। ਮੈਂ ਇੱਕ ਪਾਸੇ ਬੈਠ ਗਈ ਤੇ ਰੋਣ ਲੱਗੀ। ਮੇਰੇ 'ਤੇ ਇਸ ਤਰ੍ਹਾਂ ਦੇ ਦਿਨ ਆ ਗਏ ਸੀ ਕਿ ਮੈਂ ਇੱਕ ਫਕੀਰ ਦੇ ਨਾਲ ਵਿਆਹ ਕਰ ਲੈਂਦੀ, ਪਰ ਮੈਂ ਜ਼ਿੰਦਗੀ ਦੀਆਂ ਅਜਿਹੀਆਂ ਹਕੀਕਤਾਂ ਦੇਖ ਰਹੀ ਸੀ ਕਿ ਹੁਣ ਸੋਚਣ ਦੇ ਲਈ ਬੈਠਣਾ ਵੀ ਗੁਨਾਹ ਸੀ। ਮੈਂ ਕਿਹਾ, ਠੀਕ ਆ, ਮੈਂ ਤੇਰੇ ਨਾਲ ਵਿਆਹ ਕਰਨ ਦੇ ਲਈ ਤਿਆਰ ਆਂ। ਇਸ ਗੱਲ ਦੀ ਉਹ ਜ਼ਿਆਦਾ ਖੁਸ਼ ਨਹੀਂ ਹੋਇਆ। ਉਸਨੇ ਕਿਹਾ ਕਿ ਫਿਰ ਆ ਮੇਰੇ ਨਾਲ, ਮੇਰਾ ਹੱਥ ਫੜ ਤੇ ਮੈਨੂੰ ਆਪਣੇ ਨਾਲ ਲੈ ਗਿਆ। ਮੈਂ ਉਸਦਾ ਹੱਥ, ਚਿਹਰਾ ਤੱਕ ਨਹੀਂ ਦੇਖਿਆ, ਪਰ ਚਿਹਰੇ ਦੇ ਨਾਲ ਕੀ ਫਰਕ ਪੈਂਦਾ, ਸਾਡਾ ਵਿਆਹ ਹੋ ਗਿਆ। ਮੇਰੇ ਸਾਹਮਣੇ ਬਸ ਵਿਆਹ ਦੇ ਪੇਪਰ ਆਏ, ਮੈਂ ਬਸ ਦਸਤਖਤ ਕਰ ਦਿੱਤੇ। ਮੈਨੂੰ ਸਮਝ ਨਹੀਂ ਆਉਂਦਾ ਸੀ ਕਿ ਐਡੀ ਛੇਤੀ ਵਿਆਹ ਦੇ ਪੇਪਰ ਕਿਵੇਂ ਆ ਗਏ, ਉਹ ਵੀ ਇੰਨੀ ਰਾਤ ਨੂੰ। ਮੈਂ ਉਸ 'ਤੇ ਕੁਝ ਵੀ ਦੇਖਿਆ ਜਾਂ ਪੜ੍ਹਿਆ ਨਹੀਂ। ਉਸਨੇ ਕਿਹਾ ਕਿ ਉਹ ਮੇਰੇ ਬਾਰੇ ਸਭ ਕੁਝ ਜਾਣਦਾ। ਮੈਂ ਉਸਨੂੰ ਸਫਾਈ ਦੇਣ ਦੀ ਕੋਈ ਜ਼ਰੂਰਤ ਹੀ ਨਾ ਸਮਝੀ। ਮੈਨੂੰ ਆਸਰਾ ਚਾਹੀਦਾ ਸੀ, ਦੋ ਵਕਤ ਦੀ ਰੋਟੀ ਚਾਹੀਦੀ ਸੀ ਤੇ ਇੱਜ਼ਤ ਚਾਹੀਦੀ ਸੀ। ਵੈਸੇ ਵੀ ਜਿੰਨਾ ਕੁਝ ਮੇਰੇ ਨਾਲ ਹੋ ਚੁੱਕਿਆ ਸੀ, ਮੇਰੇ ਨਾਲ ਕੋਈ ਸ਼ਰੀਫ ਆਦਮੀ ਵਿਆਹ ਨਹੀਂ ਕਰਨ ਵਾਲਾ ਸੀ। ਮੇਰੀ ਖੂਬਸੂਰਤੀ ਮੇਰੇ ਲਈ ਲਾਹਨਤ ਬਣ ਗਈ ਤੇ ਮੇਰੀ ਕਿਸਮਤ ਨੇ ਮੈਨੂੰ ਧੋਖਾ ਦੇ ਦਿੱਤਾ। ਮੇਰੀ ਕਿਸਮਤ ਦੇ ਵਿੱਚ ਸਿਵਾਏ ਜ਼ਿੱਲਤ ਦੇ ਕੁਝ ਨਹੀਂ ਲਿਖਿਆ ਸੀ। ਪਰ ਮੈਂ ਹੈਰਾਨ ਹੋ ਗਈ, ਉਹ ਮੈਨੂੰ ਵਿਆਹ ਕਰਕੇ ਆਪਣੇ ਘਰ ਲੈ ਆਇਆ। ਇੱਕ ਕਮਰਾ ਸੀ, ਉਸ 'ਚ ਬੈੱਡ ਵਿਛਿਆ ਹੋਇਆ ਸੀ। ਮੈਂ ਹੈਰਾਨ ਹੋਈ ਕਿ ਇੱਕ ਫਕੀਰ ਦੇ ਕੋਲ ਵੀ ਇੱਕ ਘਰ ਆ, ਇਹ ਸਾਰਾ ਸਮਾਨ ਸਭ ਕੁਝ ਕਿਵੇਂ ਆ? ਉੱਥੇ ਕੁਝ ਕੱਪੜੇ ਰੱਖੇ ਹੋਏ ਸਨ। ਉਸਨੇ ਕਿਹਾ ਕਿ ਤਿਆਰ ਹੋ ਜਾ, ਤੂੰ ਜਿਵੇਂ ਵੀ ਆਂ ਮੇਰੇ ਲਈ ਤਾਂ ਮੇਰੀ ਦੁਲਹਨ ਆ। ਮੈਂ ਵੀ ਮੂੰਹ ਚੁੱਕ ਹੱਥ ਧੋ ਕੇ ਆਉਣਾ। ਮੈਂ ਸੋਚਣ ਲੱਗੀ ਕਿ ਹਾਂ, ਇਸ ਨੂੰ ਮੂੰਹ ਹੱਥ ਧੋਣ ਦੀ ਜ਼ਰੂਰਤ ਆ। ਮੈਂ ਤਿਆਰ ਹੋ ਕੇ ਬੈੱਡ 'ਤੇ ਬੈਠ ਗਈ। ਜਦੋਂ ਉਹ ਕਮਰੇ 'ਚ ਦਾਖਲ ਹੋਇਆ ਤਾਂ ਉਸ ਨੂੰ ਸਾਹਮਣੇ ਦੇਖ ਕੇ ਮੇਰੀ ਰੂਹ ਕੰਬ ਗਈ, ਕਿਉਂਕਿ ਉਹ ਕੋਈ ਹੋਰ ਨਹੀਂ ਬਲਕਿ ਮੇਰਾ ਹੀ ਪਤੀ ਸੀ। ਮੈਂ ਹੈਰਾਨ ਰਹਿ ਗਈ, ਮੈਂ ਚੀਕ ਉੱਠੀ। ਉਸਨੇ ਮੇਰੇ ਮੂੰਹ 'ਤੇ ਹੱਥ ਰੱਖ ਲਿਆ ਤੇ ਕਿਹਾ ਕਿ ਮੇਰੀ ਗੱਲ ਧਿਆਨ ਨਾਲ ਸੁਣ। ਉਸਨੇ ਕਿਹਾ ਕਿ ਮੈਂ ਮਰਿਆ ਨਹੀਂ, ਮੈਨੂੰ ਜ਼ਹਿਰ ਦੇ ਦਿੱਤਾ ਗਿਆ ਸੀ, ਪਰ ਮੈਂ ਜਿਉਂਦਾ ਸੀ। ਮੈਂ ਡਾਕਟਰ ਨੂੰ ਕਿਹਾ ਕਿ ਉਹ ਮੈਨੂੰ ਮਰਿਆ ਹੋਇਆ ਕਹਿ ਦੇਣ ਤੇ ਉਸ ਤੋਂ ਬਾਅਦ ਕੀ ਤੂੰ ਮੇਰਾ ਮਰਿਆ ਹੋਇਆ ਚਿਹਰਾ ਦੇਖਿਆ ਸੀ? ਮੈਂ ਕਿਹਾ ਕਿ ਨਹੀਂ, ਮੈਨੂੰ ਤਾਂ ਇਸ ਤਰ੍ਹਾਂ ਭੜਕਾਇਆ ਗਿਆ, ਇਸ ਤਰ੍ਹਾਂ ਘੁਮਾਇਆ ਗਿਆ ਕਿ ਮੈਂ ਕੁਝ ਵੀ ਨਾ ਦੇਖ ਸਕੀ। ਉਸਨੇ ਕਿਹਾ ਕਿ ਮੈਂ ਜਾਣਬੁੱਝ ਕੇ ਆਪਣੇ ਆਪ ਨੂੰ ਮਰਿਆ ਹੋਇਆ ਸਾਬਤ ਕੀਤਾ, ਕਿਉਂਕਿ ਜੇਕਰ ਮੈਂ ਬਚ ਵੀ ਜਾਂਦਾ ਤਾਂ ਉਹ ਸਾਰੇ ਮਿਲ ਕੇ ਫਿਰ ਤੋਂ ਮੇਰੇ ਖਿਲਾਫ ਸਾਜ਼ਿਸ਼ ਕਰਦੇ। ਮੇਰੇ ਸੌਤੇਲੇ ਭੈਣ ਭਰਾ ਤੇ ਇਸ ਸੌਤੇਲੀ ਮਾਂ ਨੇ ਬਹੁਤ ਵੱਡਾ ਜਾਲ ਵਿਛਾਇਆ ਸੀ ਮੇਰੀ ਜਾਇਦਾਦ ਹਾਸਲ ਕਰਨ ਦੇ ਲਈ। ਉਹਨਾਂ ਨੇ ਤੈਨੂੰ ਵੀ ਇੱਕ ਪਾਸੇ ਕਰ ਦਿੱਤਾ ਤੇ ਮੈਨੂੰ ਵੀ। ਮੈਂ ਤਾਂ ਬਚ ਗਿਆ। ਇਸ ਜ਼ਹਿਰ ਨੇ ਮੈਨੂੰ ਬਹੁਤ ਜ਼ਿਆਦਾ ਤਕਲੀਫ ਪਹੁੰਚਾਈ। ਮੈਂ 2-2.5 ਸਾਲ ਤੱਕ ਬਿਸਤਰੇ 'ਤੇ ਪਿਆ ਰਿਹਾ। ਪਤਾ ਨਹੀਂ ਕਿਵੇਂ ਮੈਨੂੰ ਬਚਾ ਲਿਆ ਗਿਆ। ਮੇਰਾ ਇੱਕ ਦੋਸਤ ਸੀ ਜਿਸ ਨੇ ਮੇਰੀ ਮਦਦ ਕੀਤੀ। ਪਤਾ ਨਹੀਂ ਕਿੰਨੇ ਸਾਲਾਂ ਬਾਅਦ ਮੈਂ ਠੀਕ ਹੋਇਆ, ਪਰ ਉਸ ਤੋਂ ਬਾਅਦ ਮੇਰੇ ਕੋਲ ਕੁਝ ਵੀ ਨਹੀਂ ਸੀ। ਫਿਰ ਮੈਨੂੰ ਪਤਾ ਲੱਗਿਆ ਕਿ ਤੈਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਮੈਂ ਹੀ ਉਸ ਵਕੀਲ ਔਰਤ ਨੂੰ ਭੇਜਿਆ ਤੇ ਤੈਨੂੰ ਬਾਹਰ ਕਢਵਾਇਆ। ਤੈਨੂੰ ਬਾਹਰ ਕਢਵਾਉਣ ਦੀ ਬਹੁਤ ਮੁਸ਼ਕਲ ਸੀ ਤੇ ਮੈਂ ਆਪਣੇ ਆਪ ਨੂੰ ਜਿਉਂਦਾ ਸਾਬਤ ਨਹੀਂ ਕਰਨਾ ਚਾਹੁੰਦਾ ਸੀ। ਮੈਂ ਕਿਸੇ ਤਰੀਕੇ ਨਾਲ ਤੈਨੂੰ ਬਾਹਰ ਕਢਵਾਇਆ ਤੇ ਤੇਰੇ ਪਿੱਛੇ ਹੀ ਇੱਕ ਫਕੀਰ ਦਾ ਹੁਲੀਆ ਬਣਾ ਕੇ ਆ ਗਿਆ। ਉਹਨਾਂ ਲੋਕਾਂ ਨੇ ਜਿਸ ਜਾਇਦਾਦ 'ਤੇ ਕਬਜ਼ਾ ਕੀਤਾ, ਉਹ ਸਿਰਫ 70% ਆ, ਪਰ ਅਜੇ ਵੀ 30% ਜਾਇਦਾਦ ਮੇਰੇ ਕੋਲ ਆ, ਪਰ ਮੈਂ ਖੂਨ ਖਰਾਬਾ ਨਹੀਂ ਚਾਹੁੰਦਾ। ਉਹ ਲੋਕ ਕਦੇ ਵੀ ਸਾਨੂੰ ਜਿਉਣ ਨਹੀਂ ਦੇਣਗੇ। ਇਸ ਕਰਕੇ ਸਾਨੂੰ ਹੁਣ ਕੁਝ ਨਹੀਂ ਕਰਨਾ ਚਾਹੀਦਾ। ਬਸ ਤੂੰ ਮੈਨੂੰ ਵਾਪਸ ਮਿਲ ਗਈ ਆ।
ਅਸੀਂ ਹੁਣ ਦੂਜੇ ਸ਼ਹਿਰ ਚਲੇ ਜਾਵਾਂਗੇ, ਜਿੱਥੇ ਮੇਰੇ ਪਾਪਾ ਦਾ ਇੱਕ ਹੋਰ ਬੰਗਲਾ ਸੀ ਤੇ ਥੋੜ੍ਹਾ ਬਹੁਤਾ ਕਾਰੋਬਾਰ ਵੀ ਆ। ਅਸੀਂ ਉੱਥੇ ਹੀ ਰਵਾਂਗੇ। ਮੈਨੂੰ ਮਾਫ਼ ਕਰ ਦੇ ਕਿ ਮੈਨੂੰ ਇਹ ਸਭ ਕੁਝ ਕਰਨ 'ਚ ਬਹੁਤ ਸਮਾਂ ਲੱਗ ਗਿਆ, ਪਰ ਤੂੰ ਮੇਰੀ ਪਤਨੀ ਆ, ਤੂੰ ਮੈਨੂੰ ਯਾਦ ਆ। ਮੈਂ ਉੱਚੀ-ਉੱਚੀ ਰੋਣ ਲੱਗੀ। ਮੈਂ ਉਸ ਨੂੰ ਸਭ ਕੁਝ ਦੱਸਿਆ। ਉਹ ਵੀ ਇੱਕ ਅਜੀਬ ਜਿਹੀ ਹਾਲਤ ਦੇ ਵਿੱਚ ਆ ਗਿਆ। ਉਸ ਨੇ ਕਿਹਾ ਕਿ ਇਹ ਸਭ ਨੂੰ ਇੱਕ ਸੁਪਨਾ ਸਮਝ ਕੇ ਭੁੱਲ ਜਾ। ਪਰ ਫਿਰ ਵੀ ਅਸੀਂ ਇਕੱਠੇ ਸੀ ਤੇ ਸਾਡਾ ਇਕੱਠਾ ਰਹਿਣਾ ਹੀ ਸਾਡੀ ਤਾਕਤ ਬਣ ਗਿਆ। ਅਸੀਂ ਆਪਣੇ ਦੂਜੇ ਸ਼ਹਿਰ ਦੇ ਵਿੱਚ ਵਧੀਆ ਜੀਵਨ ਬਤੀਤ ਕਰਨ ਲੱਗੇ, ਪਰ ਮੈਨੂੰ ਸਮਝ ਨਹੀਂ ਆਉਂਦੀ ਕਿ ਜ਼ਮੀਨ ਜਾਇਦਾਦ ਦੀ ਖਾਤਰ ਕਿਉਂ ਅਸੀਂ ਇੱਕ ਦੂਜੇ ਦੇ ਵੈਰੀ ਬਣ ਜਾਂਦੇ ਹਾਂ। ਇਸ ਜ਼ਮੀਨ ਜਾਇਦਾਦ ਨੇ ਇੱਥੇ ਹੀ ਰਹਿ ਜਾਣਾ, ਕਿਸੇ ਦੇ ਨਾਲ ਕੁਝ ਨਹੀਂ ਜਾਣਾ। ਜੇ ਉਹ ਸਾਨੂੰ ਮੂੰਹ ਨਾਲ ਵੀ ਕਹਿ ਦਿੰਦੇ ਤਾਂ ਸ਼ਾਇਦ ਮੇਰਾ ਪਤੀ ਉਹਨਾਂ ਨੂੰ ਉਹ ਜ਼ਮੀਨ ਜਾਇਦਾਦ ਬਰਾਬਰ-ਬਰਾਬਰ ਹਿੱਸੇ 'ਚ ਵੰਡ ਵੀ ਦਿੰਦਾ। ਉਹਨਾਂ ਨੇ ਮੇਰੇ ਤੇ ਮੇਰੇ ਪਤੀ ਦੇ ਕਿੰਨੇ ਹੀ ਸਾਲ ਬਰਬਾਦ ਕਰ ਦਿੱਤੇ, ਸਿਰਫ ਇੱਕ ਜ਼ਮੀਨ ਜਾਇਦਾਦ ਦੇ ਚੱਕਰਾਂ 'ਚ। ਮੇਰੇ ਪਤੀ ਨੂੰ ਆਪਣੇ ਹੀ ਘਰਦਿਆਂ ਤੋਂ ਲੁਕ ਕੇ ਰਹਿਣਾ ਪਿਆ ਤਾਂ ਕਿ ਉਹਨਾਂ ਨੂੰ ਕੋਈ ਮਾਰ ਹੀ ਨਾ ਦੇਵੇ। ਪਰ ਅੱਜ ਸਾਡੇ ਕੋਲ ਭਾਵੇਂ ਬਹੁਤ ਕੁਝ ਘੱਟ ਆ, ਪਰ ਅਸੀਂ ਬਹੁਤ ਹੀ ਖੁਸ਼ਹਾਲ ਜ਼ਿੰਦਗੀ ਗੁਜ਼ਾਰ ਰਹੇ ਹਾਂ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਜੇ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ।